ਉਦੋਂ ਮੇਰਾ ਨਵਾਂ ਨਵਾਂ ਸਟਾਰਟ ਹੋਇਆ ਸੀ, ਸਟਾਰਟਅਪ ਕੀਤਾ ਸੀ ਪ੍ਰਮੋਸ਼ਨ ਕਰਨਾ। ਹਾਂਜੀ, ਤੇ ਮੈਂ ਹਾਂਜੀ, ਤੇ ਮੈਂ ਇਹਨਾਂ ਨੂੰ, ਮਹਿਰੋਂ ਸਾਹਿਬ ਨੂੰ ਇਹੀ ਗੱਲ ਕਹੀ ਕਿ ਮੈਨੂੰ ਉਹ ਚੀਜ਼ ਦਾ ਨਹੀਂ ਪਤਾ ਸੀ।
ਫਿਰ ਉਹਦੇ ਪੈਸੇ ਵੀ ਮਿਲਦੇ ਸੀ?
ਕਹਿੰਦੇ ਫਿਰ ਵੀਡੀਓ ਡਿਲੀਟ ਕਰ ਦਿਓ। ਮੈਂ ਕਿਹਾ ਕਰ ਦੋ। ਉਹਨਾਂ ਨੇ ਫੋਨ ਵੜ ਕੇ ਵੀਡੀਓ ਡਿਲੀਟ ਕਰਤੀਆਂ, ਪਰ ਹੁਣ ਮੈਨੂੰ ਸ਼ਰੇਆਮ ਧਮਕੀ ਦਿੰਦੇ ਮਾਰਨ ਦੀ। ਐਦਾਂ ਕਿਉਂ ਦੇ ਰਹੇ ਆ? ਪੁਲਿਸ ਥਾਣੇ ਜਾ ਕੇ ਇਹਨਾਂ ਨੇ ਲਿਖਤੀ ਰੂਪ 'ਚ ਮੇਰੇ ਕੋਲ ਸਾਈਨ ਕੀਤੇ ਹੋਏ ਆ, ਮੈਂ ਮਾਫੀ ਮੰਗੀ ਹੋਈ ਹੈ ਕਿ ਉਹ ਵੀਡੀਓ ਨਹੀਂ ਮੇਰੇ ਪੇਜ ਤੇ ਮਿਲੇਗੀ। ਸਾਈਬਰ ਕ੍ਰਾਈਮ ਵਾਲਿਆਂ ਨੇ ਵੀਡੀਓ ਮੇਰੇ ਆਈਡੀ ਚੈੱਕ ਕੀਤੀ ਕਿ ਤੁਹਾਡੀ ਉਹ ਵੀਡੀਓ ਹੁਣ ਨਹੀਂ ਹੈਗੀ। ਉਹਨਾਂ ਨੇ ਖੁਦ ਚੈੱਕ ਕੀਤੀ ਹੈ। ਤੇ ਇਹ ਪਤਾ ਨਹੀਂ ਕਿਉਂ ਦੁਬਾਰਾ ਮੈਨੂੰ ਇਹ ਚੀਜ਼ ਟਾਰਗੇਟ ਕਰੀ ਜਾ ਰਹੇ ਆ। ਪਲੀਜ਼ ਮੈਨੂੰ
ਤੁਸੀਂ ਪੁਲਿਸ ਨੂੰ ਕਿਸੇ ਇਸ ਬਾਰੇ ਕੰਪਲੇਂਟ ਕੀਤੀ ਵੀ ਤੁਹਾਡੀ ਜਾਨ ਨੂੰ ਖਤਰਾ ਹੈ? ਤੁਸੀਂ ਕੀ ਡਿਮਾਂਡ ਕਰ ਰਹੇ ਹੋ ਪੁਲਿਸ ਤੋਂ?
ਮੈਂ ਹੁਣ ਇਹ ਡਿਮਾਂਡ ਕਰਦੀ ਪਈ ਹਾਂ ਕਿ ਪਲੀਜ਼ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਆਪਾਂ ਹਰ ਜਗ੍ਹਾ ਤੇ ਜਾਣਾ ਹੁੰਦਾ ਹੈ, ਇਹ ਚੀਜ਼ ਦੁਬਾਰਾ ਨਾ ਦੁਹਰਾਈ ਜਾਵੇ। ਉਹ ਜਿੱਦਾਂ ਉਹਨਾਂ ਨੇ ਮੈਨੂੰ ਕਿਹਾ ਕਿ ਟਾਰਗੇਟ ਕੀਤਾ ਹੈ, ਜਿੱਦਾਂ ਉਹ ਕੁੜੀ ਮਰ ਗਈ ਹੈ ਤੇ ਬਾਅਦ ਚੋਂ ਮੇਰਾ ਤੇ ਮੇਰੀ ਫੈਮਿਲੀ ਦਾ ਜੇ ਕੁਛ ਹੋ ਗਿਆ, ਇਹਨਾਂ ਨੇ ਮੇਰੀ ਫੈਮਿਲੀ ਨੂੰ ਵੀ ਸਿੱਧਾ ਟਾਰਗੇਟ ਕੀਤਾ, ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਇਹਦਾ ਜ਼ਿੰਮੇਵਾਰ ਫਿਰ ਸਰਕਾਰ ਹੀ ਹੋਏਗੀ।
ਤੁਹਾਨੂੰ ਕੋਈ ਥ੍ਰੈਟ, ਧਮਕੀ, ਕੋਈ ਕਾਲ ਆਈ ਹੈ?
ਮੈਨੂੰ ਕਾਲਸ ਬੜੀਆਂ ਆ ਰਹੀਆਂ ਸਵੇਰ ਦੀਆਂ, ਵੈਸੇ ਵੀ ਮੈਂ ਫੋਨ ਨਹੀਂ ਚੁੱਕਿਆ ਇੱਕ ਵਾਰੀ ਵੀ। ਬਸ ਮੈਨੂੰ ਉਹਨਾਂ ਨੇ ਇੰਸਟਾਗ੍ਰਾਮ ਤੇ ਆਪਣੀ ਆਈਡੀ ਤੇ ਪੋਸਟ ਕੀਤੀ ਹੈ, ਸ਼ਰੇਆਮ ਉਹਨਾਂ ਨੇ ਲਿਖ ਕੇ ਪਾਇਆ ਵਾ ਕਿ ਇਹਨਾਂ ਦੀ ਮਤਲਬ ਕਿ ਹੁਣ ਜਾਨ ਨੂੰ ਖਤਰਾ ਹੈਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਨੂੰ ਧਮਕੀ ਮਿਲ ਰਹੀ ਹੈ? ਤੇ ਜੇਕਰ ਕਿਤੇ ਕੋਈ ਨੁਕਸਾਨ ਹੁੰਦਾ ਫਿਰ ਕੀ ਕਹੋਗੇ?
ਬਸ ਇਹ ਸਾਰਾ ਜੇ ਨੁਕਸਾਨ ਹੋਏਗਾ ਸਾਡੇ, ਮੇਰਾ ਹੋਏਗਾ, ਮੇਰੀ ਫੈਮਿਲੀ ਦਾ ਹੋਏਗਾ, ਸਾਰੀ ਜ਼ਿੰਮੇਵਾਰ ਇਹ ਸਰਕਾਰ ਹੋਏਗੀ, ਕਿਉਂਕਿ ਬਚਾਉਣ ਵਾਲੀ ਵੀ ਸਰਕਾਰ ਹੀ ਹੈਗੀ ਹੈ ਤੇ ਮਾਰਨ ਵਾਲੀ ਵੀ ਸਰਕਾਰ ਹੀ ਹੈਗੀ ਹੈ।
ਬਿਲਕੁਲ, ਜਿਹੜੀ ਕਿ ਦੀਪਿਕਾ ਲੂਥਰਾ ਹੈ, ਇੰਸਟਾਗ੍ਰਾਮ ਇਨਫਲੂਐਂਸਰ ਹੈ, ਉਹਨਾਂ ਨੂੰ ਮਾਰਨ ਦੀ, ਜਾਨੋਂ ਮਾਰਨ ਦੀ ਜਿਹੜੀ ਕਿ ਉਹ ਧਮਕੀ ਦਿੱਤੀ ਗਈ ਹੈ, ਕਿਉਂਕਿ ਬੀਤੇ ਕੱਲ੍ਹ ਜੇ ਗੱਲ ਕਰੀਏ ਤਾਂ ਕਮਲ ਕੌਰ, ਜਿਹਨੂੰ ਕਿ ਭਾਬੀ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ, ਉਹਨਾਂ ਦੀ ਜਿਹੜੀ ਕਿ ਦਰਦਨਾਕ ਮੌਤ ਕੀਤੀ ਗਈ ਉੱਥੇ ਬਠਿੰਡੇ ਵਿਖੇ, ਉਹਨਾਂ ਦੀ ਲਾਸ਼ ਬਰਾਮਦ ਹੋਈ ਤੇ ਉਸ ਤੋਂ ਬਾਅਦ ਜਿਹੜੀ ਕਿ ਇਹਨਾਂ ਨੂੰ, ਦੀਪਿਕਾ ਲੂਥਰਾ ਨੂੰ ਧਮਕੀ ਮਿਲੀ ਹੈ। ਔਰ ਦੀਪਿਕਾ ਲੂਥਰਾ ਨੇ ਆਖਿਆ ਵੀ ਉਹਨਾਂ ਦੀ ਜਾਨ ਮਾਲ ਦੀ ਜਿਹੜੀ ਰੱਖਿਆ ਹੈ, ਉਹ ਕਰਨਾ ਸਰਕਾਰ ਦਾ ਤੇ ਪੁਲਿਸ ਦਾ ਫਰਜ਼ ਹੈ ਔਰ ਉਹਨਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਜਾ ਰਹੀ ਹੈ, ਉਹਨਾਂ ਸੁਰੱਖਿਆ ਦੀ ਮੰਗ ਵੀ ਜਿਹੜੀ ਕਿ ਉਹ ਜ਼ਰੂਰ ਕੀਤੀ ਜਾਵੇਗੀ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਦੀ ਕੋਈ ਵੀ ਜਿਹੜੀ ਕਿ ਹਾਨੀ ਨਾ ਹੋਵੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ। Influencer Deepika Luthra ਨੇ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਮੈਮ, ਕੀ ਕਹਿਣਾ ਹੈ, ਕਿਸ ਨੇ ਧਮਕੀਆਂ ਮਿਲ ਰਹੀਆਂ ਹੈ ਔਰ ਕੀ ਕਹਿਣਾ ਹੈ, ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਧਮਕੀ ਕਿੱਦਾਂ ਮਿਲੀ ਹੈ?
ਮੈਨੂੰ ਉਹਨਾਂ ਨੇ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਹਾਡਾ, ਉਹਨਾਂ ਨੇ ਮੈਨੂੰ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਸੀਂ ਮਤਲਬ ਕਿ ਐਦਾਂ ਦੀ ਵੀਡੀਓ ਪਾ ਰਹੇ, ਮਤਲਬ ਕਿ ਤੁਸੀਂ ਐਦਾਂ ਦਾ ਮਤਲਬ ਕਿ ਕਰ ਰਹੇ, ਤਾਂ ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ ਇਸ ਵਾਰੀ, ਦੂਸਰੀ ਵਾਰੀ ਤੁਹਾਡੀ ਲਾਸ਼ ਨਹੀਂ ਲੱਭਣੀ, ਮੇਰੇ ਵੱਲੋਂ ਲਾਸ਼ ਨਹੀਂ ਲੱਭਣੀ। ਤੇ ਇਹ ਨਾ ਸਮਝਣਾ ਕਿ ਪਾਰਕਿੰਗ ਇੱਕੋ ਜਗ੍ਹਾ ਹੈਗੀ, ਪਾਰਕਿੰਗ ਹਰ ਜਗ੍ਹਾ ਹੈਗੀ ਹੈ। ਉਹਨਾਂ ਨੇ ਆਹ ਚੀਜ਼ ਦੀ ਧਮਕੀ ਦਿੱਤੀ ਹੈ ਕਿ ਤੁਹਾਨੂੰ ਆਪਾਂ ਮਾਰ ਸਕਦੇ ਹਾਂ।
ਪਰ ਦੀਪਿਕਾ ਜੀ, ਗੱਲ ਹੋਈ ਕੀ, ਗੱਲ ਹੋਈ ਕੀ ਸੀ? ਕਿਉਂਕਿ ਪਹਿਲਾਂ ਵੀ ਵਿਵਾਦ ਹੋਇਆ ਸੀ, ਤੁਸੀਂ ਪਹਿਲਾਂ ਵੀ ਕਿਤੇ ਗਏ ਸੀ ਬੁਲਾਉਣ ਤੇ, ਕੀ ਗੱਲ ਹੋਈ ਸੀ?
ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਮਾਫੀਆਂ ਮੰਗੀਆਂ, ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਸੌਰੀ ਮੰਗੀ, ਹਰ ਜਗ੍ਹਾ ਮਾਫੀਆਂ ਮੰਗੀਆਂ, ਪਰ ਇਹ ਸਮਝਦੇ ਨਹੀਂ ਪਏ। ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ, ਉੱਤੋਂ ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ, ਕਹਿ ਕੇ ਉੱਤੋਂ ਸੱਤ ਅੱਠ ਜਾਣੇ ਨਿਹੰਗ ਜੀ ਆ ਗਏ, ਇਹਨਾਂ ਨੇ ਸਾਨੂੰ ਧੋਖੇ ਨਾਲ ਉੱਥੇ ਬੁਲਾਇਆ। ਇਹ ਵੀ ਨਹੀਂ ਕਿਹਾ ਕਿ ਪ੍ਰਮੋਸ਼ਨਾਂ ਦੀ, ਇਹਨਾਂ ਨੇ ਕਿਹਾ ਸੀ ਕਿ ਆਪਾਂ ਪ੍ਰਮੋਸ਼ਨ ਕਰਾਣੀ ਹੈ ਫੋਨਾਂ ਦੀ, 2000 ਰੁਪਇਆ ਅਕਾਊਂਟ 'ਚ ਪਾ ਦਿੱਤਾ।
ਤੇ ਇਹਨਾਂ ਨੇ ਉੱਥੇ ਸੱਦ ਲਿਆ ਸਾਨੂੰ, ਪਹਿਲਾਂ ਮੋਗੇ ਦਾ ਕਹਿ ਕੇ, ਫਿਰ ਸਵੇਰੇ ਫੋਨ ਆਇਆ ਤੁਸੀਂ ਤਰਨ ਤਾਰਨ ਚਿੱਤੇ ਕਲਾਂ ਪਿੰਡ ਆ ਜਾਓ, ਤੇ ਆਪਾਂ ਉੱਥੇ ਚਲੇ ਗਏ। ਗੱਡੀ ਸਾਡੀ ਰੋਕ ਲਈ, ਗੱਡੀ ਤੋਂ ਸਾਨੂੰ ਜ਼ਬਰਦਸਤੀ ਕੱਢ ਲਿੱਤਾ ਬਾਹਰ। ਜੋ ਜੋ ਇਸ ਕੁੜੀ ਨਾਲ ਹੋਇਆ ਸੀ, ਮੈਨੂੰ ਇਹ ਨਹੀਂ ਪਤਾ, ਬਸ ਉਹੋ ਜਿਹਾ ਹੀ ਮੇਰੇ ਨਾਲ ਕੁਝ ਹੋਇਆ ਸੀ। ਤੇ ਮੈਂ ਉਹ ਚੀਜ਼ ਨੂੰ ਮੈਂ ਪੁਲਿਸ ਕੋਲ ਗਈ ਸੀਗੀ, ਪਰ ਪੁਲਿਸ ਨੇ ਮੇਰੀ ਨਹੀਂ ਮੰਨੀ। ਇਹਨਾਂ ਨੇ ਮੇਰੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲਿੱਤੀਆਂ। ਇਹਨਾਂ ਨੇ ਮੇਰੇ ਕੋਲ ਉਦਣ ਮੇਰੇ ਤੋਂ ਕਾਰ ਦੀ ਚਾਬੀ ਖੋਹ ਲਿੱਤੀ ਇਹਨਾਂ ਨੇ ਮੇਰੇ।
ਸਵਾਲ ਤੇ ਇਹੀ ਨਾ, ਤੁਸੀਂ ਵੀਡੀਓ ਡਿਲੀਟ ਕਰਤੀ ਉਹਨਾਂ ਦੇ ਕਹਿਣ ਤੇ, ਹੁਣ ਉਸ ਤੋਂ ਬਾਅਦ ਫਿਰ ਕੀ ਹੋਇਆ ਐਸਾ ਕਿ ਤੁਹਾਨੂੰ ਫਿਰ ਮੁੜ ਤੋਂ ਧਮਕੀਆਂ ਲੱਗਣ ਲੱਗ ਪਈਆਂ?
ਇਹ ਉਹਨਾਂ ਨੂੰ ਹੀ ਪਤਾ ਹੈ, ਮੈਨੂੰ ਇਹ ਨਹੀਂ ਪਤਾ ਮੈਨੂੰ ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਹੈ, ਕਿਉਂ ਕੀਤਾ ਜਾ ਰਿਹਾ ਹੈ। ਜਾਂ ਤੇ ਇਹ ਆਪਣੀ ਫੇਮ ਚਾਹੁੰਦੇ ਆ ਜਾਂ ਤੇ ਪਤਾ ਨਹੀਂ ਕੀ ਚਾਹੁੰਦੇ ਆ। ਬਸ ਮੈਂ ਆਹੀ ਕਹਿਣਾ ਚਾਹਾਂਗੀ, ਮੈਂ ਆਹ ਚੀਜ਼ 'ਚ ਨਹੀਂ ਪੈਣਾ ਚਾਹੁੰਦੀ।
ਕਮਲ ਭਾਬੀ ਦੀ ਖਬਰ ਤੁਹਾਨੂੰ
ਜਦੋਂ ਕਮਲ ਕੌਰ ਦੀ ਜਦ ਤੁਹਾਡੇ ਹੁੰਦੇ ਬਠਿੰਡੇ ਵਿੱਚ ਹੁੰਦਾ ਵਾ ਕਤਲ ਹੁੰਦਾ, ਉਸ ਤੋਂ ਬਾਅਦ ਫਿਰ ਕਿੰਨੀ ਕੁ ਸਹਿਮਤ ਤੁਹਾਡੇ ਤੇ?
ਬਹੁਤ ਜ਼ਿਆਦੀ। ਇਹਨਾਂ ਦੀ ਮੈਨੂੰ ਸਵੇਰੇ ਖਬਰ ਪਤਾ ਲੱਗੀ ਹੈ ਕਿ ਇਹਨਾਂ ਦਾ ਕੁਝ ਹੋ ਗਿਆ, ਪਰ ਮੈਂ ਉਹਨਾਂ ਨੂੰ ਚੰਗੀ ਤਰੀਕੇ ਨਾਲ ਨਹੀਂ ਜਾਣਦੀ, ਉਹਨਾਂ ਦੀ ਵੀਡੀਓ ਹੀ ਦੇਖਦੀ ਸੀ। ਪਰ ਮੈਨੂੰ ਇਹ ਪਤਾ ਲੱਗਾ ਕਿ ਜਦੋਂ ਮਹਿਰੋ ਸਾਹਿਬ ਨੇ ਜਦੋਂ ਕਿਹਾ ਕਿ ਤੁਸੀਂ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਪਹਿਲਾਂ ਉਹਦੀ ਤਾਂ ਲਾਸ਼ ਲੱਭ ਗਈ ਹੈ ਤੇ ਇਸ ਵਾਰੀ ਤੇਰੀ ਲਾਸ਼ ਨਹੀਂ ਲੱਭਣੀ ਹੈ, ਤੇ ਤੂੰ ਹੁਣ ਤੂੰ ਬਚ ਜਾ। ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕੀਤਾ ਸਿੱਧਾ ਤੇ ਮੈਨੂੰ ਵੀ ਕੀਤਾ। ਤੇ ਪਲੀਜ਼।
ਕਿੰਨਾ ਕਿੰਨਾ ਕੁ ਹੁੰਦਾ ਜਦੋਂ ਐਸੀ ਧਮਕੀ ਮਿਲਦੀ ਹੈ, ਫਿਰ ਕਿੰਨਾ ਕੁ ਸਹਿਮ ਹੁੰਦਾ ਹੈ ਪਰਿਵਾਰ ਵਿੱਚ ਵੀ, ਤੁਹਾਡੇ ਵਿੱਚ ਵੀ?
ਕਿ ਘਰ ਦੇ ਸਾਰੇ ਕਹਿ ਰਹੇ ਨੇ, ਇੰਨਾ ਜ਼ਿਆਦਾ ਸਹਿਮ ਹੈ ਕਿ ਤੁਸੀਂ ਕਿਤੇ ਵੀ ਨਾ ਜਾਓ। ਅਸੀਂ ਮੇਰੇ ਜਦੋਂ ਤੱਕ ਮੇਰੇ ਫਾਦਰ ਸਾਹਿਬ ਕੰਮ ਤੇ ਨਹੀਂ ਜਾਣ ਡੇ, ਮੇਰੇ ਕਰਕੇ ਮੇਰੇ ਨਾਲ ਰਹਿ ਰਹੇ ਨੇ। ਉਹ ਕਹਿੰਦੇ ਨੇ ਕਿ ਆਪਾਂ ਇੱਥੋਂ ਚਲੇ ਹੀ ਜਾਈਏ।
ਤੁਹਾਨੂੰ ਪੰਜਾਬ ਦਾ ਕਲਚਰ ਪਤਾ ਹੈ ਨਾ, ਪੰਜਾਬ ਦੇ ਕਲਚਰ ਵਿੱਚ ਕਿਹੜੀ ਕਿਹੜੀ ਚੀਜ਼ ਜਿਹੜੀ ਕਿ ਚੰਗੀ ਲੱਗਦੀ ਲੋਕਾਂ ਨੂੰ, ਨਹੀਂ ਲੱਗਦੀ, ਹੈ ਨਾ? ਤੇ ਇਤਰਾਜ਼ ਹੋ ਕਿ ਫਿਰ ਕਿਉਂ ਵੀਡੀਓ ਪਾਈਆਂ ਜਾਂਦੀਆਂ?
ਆਪਾਂ ਉਹ ਚੀਜ਼ ਪਹਿਲਾਂ ਵੀਡੀਓ ਪਾਤੀ ਅਣਜਾਣੇ 'ਚ ਕਿ ਜੋ ਲੋਕਾਂ ਦੇ ਮਗਰ ਲੱਗ ਕੇ ਵੀਡੀਓ ਪਾ ਦੇਣੀ, ਕਿਸੇ ਦੇ ਕਹਿਣੇ ਤੇ ਕਹਿਤਾ ਇਹ ਵੀਡੀਓ ਚੱਲਣੀ ਬੜੀ ਆ, ਐਦਾਂ ਹੋਣੀ ਆ। ਉਦੋਂ ਮੇਰਾ ਨਵਾਂ ਨਵਾਂ ਸਟਾਰਟ ਹੋਇਆ ਸੀ, ਸਟਾਰਟਅਪ ਕੀਤਾ ਸੀ ਪ੍ਰਮੋਸ਼ਨ ਕਰਨਾ। ਹਾਂਜੀ, ਤੇ ਮੈਂ ਹਾਂਜੀ, ਤੇ ਮੈਂ ਇਹਨਾਂ ਨੂੰ ਮਹਿਰੋ ਸਾਹਿਬ ਨੂੰ ਇਹੀ ਗੱਲ ਕਹੀ ਕਿ ਮੈਨੂੰ ਉਹ ਚੀਜ਼ ਦਾ ਨਹੀਂ ਪਤਾ ਸੀ।
ਫਿਰ ਉਹਦੇ ਪੈਸੇ ਵੀ ਮਿਲਦੇ ਸੀ?
ਕਹਿੰਦੇ ਫਿਰ ਵੀਡੀਓ ਡਿਲੀਟ ਕਰ ਦਿਓ। ਮੈਂ ਕਿਹਾ ਕਰ ਦੋ। ਉਹਨਾਂ ਨੇ ਫੋਨ ਵੜ ਕੇ ਵੀਡੀਓ ਡਿਲੀਟ ਕਰਤੀਆਂ, ਪਰ ਹੁਣ ਮੈਨੂੰ ਸ਼ਰੇਆਮ ਧਮਕੀ ਦੇਂਦੇ ਮਾਰਨ ਦੀ। ਐਦਾਂ ਕਿਉਂ ਦੇ ਰਹੇ ਆ? ਪੁਲਿਸ ਥਾਣੇ ਜਾ ਕੇ ਇਹਨਾਂ ਨੇ ਲਿਖਤੀ ਰੂਪ 'ਚ ਮੇਰੇ ਕੋਲ ਸਾਈਨ ਕੀਤੇ ਹੋਏ ਆ, ਮੈਂ ਮਾਫੀ ਮੰਗੀ ਹੋਈ ਹੈ ਕਿ ਉਹ ਵੀਡੀਓ ਨਹੀਂ ਮੇਰੇ ਪੇਜ ਤੇ ਮਿਲੇਗੀ। ਸਾਈਬਰ ਕ੍ਰਾਈਮ ਵਾਲਿਆਂ ਨੇ ਵੀਡੀਓ ਮੇਰੇ ਆਈਡੀ ਚੈੱਕ ਕੀਤੀ ਕਿ ਤੁਹਾਡੀ ਉਹ ਵੀਡੀਓ ਹੁਣ ਨਹੀਂ ਹੈਗੀ, ਉਹਨਾਂ ਨੇ ਖੁਦ ਚੈੱਕ ਕੀਤੀ ਹੈ। ਤੇ ਇਹ ਪਤਾ ਨਹੀਂ ਕਿਉਂ ਦੁਬਾਰਾ ਮੈਨੂੰ ਇਹ ਚੀਜ਼ ਟਾਰਗੇਟ ਕਰੀ ਜਾ ਰਹੇ ਆ। ਪਲੀਜ਼ ਮੈਨੂੰ
ਤੁਸੀਂ ਪੁਲਿਸ ਨੂੰ ਕਿਸੇ ਇਸ ਬਾਰੇ ਕੰਪਲੇਂਟ ਕੀਤੀ ਵੀ ਤੁਹਾਡੀ ਜਾਨ ਨੂੰ ਖਤਰਾ ਹੈ? ਤੁਸੀਂ ਕੀ ਡਿਮਾਂਡ ਕਰ ਰਹੇ ਹੋ ਪੁਲਿਸ ਤੋਂ?
ਮੈਂ ਹੁਣ ਇਹ ਡਿਮਾਂਡ ਕਰਦੀ ਪਈ ਹਾਂ ਕਿ ਪਲੀਜ਼ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਆਪਾਂ ਹਰ ਜਗ੍ਹਾ ਤੇ ਜਾਣਾ ਹੁੰਦਾ ਹੈ, ਇਹ ਚੀਜ਼ ਦੁਬਾਰਾ ਨਾ ਦੁਹਰਾਈ ਜਾਵੇ। ਉਹ ਜਿੱਦਾਂ ਉਹਨਾਂ ਨੇ ਮੈਨੂੰ ਕਿਹਾ ਕਿ ਟਾਰਗੇਟ ਕੀਤਾ ਹੈ, ਜਿੱਦਾਂ ਉਹ ਕੁੜੀ ਮਰ ਗਈ ਹੈ ਤੇ ਬਾਅਦ ਚੋਂ ਮੇਰਾ ਤੇ ਮੇਰੀ ਫੈਮਿਲੀ ਦਾ ਜੇ ਕੁਛ ਹੋ ਗਿਆ, ਇਹਨਾਂ ਨੇ ਮੇਰੀ ਫੈਮਿਲੀ ਨੂੰ ਵੀ ਸਿੱਧਾ ਟਾਰਗੇਟ ਕੀਤਾ, ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਇਹਦਾ ਜ਼ਿੰਮੇਵਾਰ ਫਿਰ ਸਰਕਾਰ ਹੀ ਹੋਏਗੀ।
ਤੁਹਾਨੂੰ ਕੋਈ ਥ੍ਰੈਟ, ਧਮਕੀ, ਕੋਈ ਕਾਲ ਆਈ ਹੈ?
ਮੈਨੂੰ ਕਾਲਸ ਬੜੀਆਂ ਆ ਰਹੀਆਂ ਸਵੇਰ ਦੀਆਂ, ਵੈਸੇ ਵੀ ਮੈਂ ਫੋਨ ਨਹੀਂ ਚੁੱਕਿਆ ਇੱਕ ਵਾਰੀ ਵੀ। ਬਸ ਮੈਨੂੰ ਉਹਨਾਂ ਨੇ ਇੰਸਟਾਗ੍ਰਾਮ ਤੇ ਆਪਣੀ ਆਈਡੀ ਤੇ ਪੋਸਟ ਕੀਤੀ ਹੈ, ਸ਼ਰੇਆਮ ਉਹਨਾਂ ਨੇ ਲਿਖ ਕੇ ਪਾਇਆ ਵਾ ਕਿ ਇਹਨਾਂ ਦੀ ਮਤਲਬ ਕਿ ਹੁਣ ਜਾਨ ਨੂੰ ਖਤਰਾ ਹੈਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਨੂੰ ਧਮਕੀ ਮਿਲ ਰਹੀ ਹੈ?
ਤੇ ਜੇਕਰ ਕਿਤੇ ਕੋਈ ਨੁਕਸਾਨ ਹੁੰਦਾ ਫਿਰ ਕੀ ਕਹੋਗੇ?
ਬਸ ਇਹ ਸਾਰਾ ਜੇ ਨੁਕਸਾਨ ਹੋਏਗਾ ਸਾਡੇ, ਮੇਰਾ ਹੋਏਗਾ, ਮੇਰੀ ਫੈਮਿਲੀ ਦਾ ਹੋਏਗਾ, ਸਾਰੀ ਜ਼ਿੰਮੇਵਾਰ ਇਹ ਸਰਕਾਰ ਹੋਏਗੀ, ਕਿਉਂਕਿ ਬਚਾਉਣ ਵਾਲੀ ਵੀ ਸਰਕਾਰ ਹੀ ਹੈਗੀ ਹੈ ਤੇ ਮਾਰਨ ਵਾਲੀ ਵੀ ਸਰਕਾਰ ਹੀ ਹੈਗੀ ਹੈ।
ਬਿਲਕੁਲ, ਜਿਹੜੀ ਕਿ ਦੀਪਿਕਾ ਲੂਥਰਾ ਹੈ, ਇੰਸਟਾਗ੍ਰਾਮ ਇਨਫਲੂਐਂਸਰ ਹੈ, ਉਹਨਾਂ ਨੂੰ ਮਾਰਨ ਦੀ, ਜਾਨੋਂ ਮਾਰਨ ਦੀ ਜਿਹੜੀ ਕਿ ਉਹ ਧਮਕੀ ਦਿੱਤੀ ਗਈ ਹੈ, ਕਿਉਂਕਿ ਬੀਤੇ ਕੱਲ੍ਹ ਜੇ ਗੱਲ ਕਰੀਏ ਤਾਂ ਕਮਲ ਕੌਰ, ਜਿਹਨੂੰ ਕਿ ਭਾਬੀ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ, ਉਹਨਾਂ ਦੀ ਜਿਹੜੀ ਕਿ ਦਰਦਨਾਕ ਮੌਤ ਕੀਤੀ ਗਈ ਉੱਥੇ ਬਠਿੰਡੇ ਵਿਖੇ, ਉਹਨਾਂ ਦੀ ਲਾਸ਼ ਬਰਾਮਦ ਹੋਈ ਤੇ ਉਸ ਤੋਂ ਬਾਅਦ ਜਿਹੜੀ ਕਿ ਇਹਨਾਂ ਨੂੰ, ਦੀਪਿਕਾ ਲੂਥਰਾ ਨੂੰ ਧਮਕੀ ਮਿਲੀ ਹੈ ਔਰ ਦੀਪਿਕਾ ਲੂਥਰਾ ਨੇ ਆਖਿਆ ਵੀ ਉਹਨਾਂ ਦੀ ਜਾਨ ਮਾਲ ਦੀ ਜਿਹੜੀ ਰੱਖਿਆ ਹੈ ਉਹ ਕਰਨਾ ਸਰਕਾਰ ਦਾ ਤੇ ਪੁਲਿਸ ਦਾ ਫਰਜ਼ ਹੈ ਔਰ ਉਹਨਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਜਾ ਰਹੀ ਹੈ, ਉਹਨਾਂ ਸੁਰੱਖਿਆ ਦੀ ਮੰਗ ਵੀ ਜਿਹੜੀ ਕਿ ਉਹ ਜ਼ਰੂਰ ਕੀਤੀ ਜਾਵੇਗੀ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਦੀ ਕੋਈ ਵੀ ਜਿਹੜੀ ਕਿ ਹਾਨੀ ਨਾ ਹੋਵੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ। Influencer Deepika Luthra ਨੇ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਮੈਮ, ਕੀ ਕਹਿਣਾ ਹੈ, ਕਿਸ ਨੇ ਧਮਕੀਆਂ ਮਿਲ ਰਹੀਆਂ ਹੈ ਔਰ ਕੀ ਕਹਿਣਾ ਹੈ, ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਧਮਕੀ ਕਿੱਦਾਂ ਮਿਲੀ ਹੈ?
ਮੈਨੂੰ ਉਹਨਾਂ ਨੇ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਹਾਡਾ, ਉਹਨਾਂ ਨੇ ਮੈਨੂੰ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਸੀਂ ਮਤਲਬ ਕਿ ਐਦਾਂ ਦੀ ਵੀਡੀਓ ਪਾ ਰਹੇ, ਮਤਲਬ ਕਿ ਤੁਸੀਂ ਐਦਾਂ ਦਾ ਮਤਲਬ ਕਿ ਕਰ ਰਹੇ, ਤਾਂ ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇਸ ਵਾਰੀ ਦੂਸਰੀ ਵਾਰੀ ਤੁਹਾਡੀ ਲਾਸ਼ ਨਹੀਂ ਲੱਭਣੀ, ਮੇਰੇ ਵੱਲੋਂ ਲਾਸ਼ ਨਹੀਂ ਲੱਭਣੀ। ਤੇ ਇਹ ਨਾ ਸਮਝਣਾ ਕਿ ਪਾਰਕਿੰਗ ਇੱਕੋ ਜਗ੍ਹਾ ਹੈਗੀ, ਪਾਰਕਿੰਗ ਹਰ ਜਗ੍ਹਾ ਹੈਗੀ ਹੈ। ਉਹਨਾਂ ਨੇ ਆਹ ਚੀਜ਼ ਦੀ ਧਮਕੀ ਦਿੱਤੀ ਹੈ ਕਿ ਤੁਹਾਨੂੰ ਆਪਾਂ ਮਾਰ ਸਕਦੇ ਹਾਂ।
ਪਰ ਦੀਪਿਕਾ ਜੀ, ਗੱਲ ਹੋਈ ਕੀ, ਗੱਲ ਹੋਈ ਕੀ ਸੀ? ਕਿਉਂਕਿ ਪਹਿਲਾਂ ਵੀ ਵਿਵਾਦ ਹੋਇਆ ਸੀ, ਤੁਸੀਂ ਪਹਿਲਾਂ ਵੀ ਕਿਤੇ ਗਏ ਸੀ ਬੁਲਾਉਣ ਤੇ, ਕੀ ਗੱਲ ਹੋਈ ਸੀ?
ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਮਾਫੀਆਂ ਮੰਗੀਆਂ, ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਸੋਰੀ ਮੰਗੀ, ਹਰ ਜਗ੍ਹਾ ਮਾਫੀਆਂ ਮੰਗੀਆਂ, ਪਰ ਇਹ ਸਮਝਦੇ ਨਹੀਂ ਪਏ। ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ, ਉੱਤੋਂ ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ ਕਹਿ ਕੇ ਉੱਤੋਂ 7-8 ਜਾਣੇ ਨਿਹੰਗ ਜੀ ਆ ਗਏ। ਇਹਨਾਂ ਨੇ ਸਾਨੂੰ ਧੋਖੇ ਨਾਲ ਉੱਥੇ ਬੁਲਾਇਆ। ਇਹ ਵੀ ਨਹੀਂ ਕਿਹਾ ਕਿ ਪ੍ਰਮੋਸ਼ਨਾਂ ਦੀ, ਇਹਨਾਂ ਨੇ ਕਿਹਾ ਹੀ ਕਿ ਆਪਾਂ ਪ੍ਰਮੋਸ਼ਨ ਕਰਾਣੀ ਹੈ ਫੋਨਾਂ ਦੀ, 2000 ਰੁਪਇਆ ਅਕਾਊਂਟ 'ਚ ਪਾ ਦਿੱਤਾ ਤੇ ਇਹਨਾਂ ਨੇ ਉੱਥੇ ਸੱਦ ਲਿਆ ਸਾਨੂੰ। ਪਹਿਲਾਂ ਮੋਗੇ ਦਾ ਕਹਿ ਕੇ, ਫਿਰ ਸਵੇਰੇ ਫੋਨ ਆਇਆ ਕਿ ਤਰਨ ਤਾਰਨ ਚਿੱਤੇ ਕਲਾਂ ਪਿੰਡ ਆ ਜਾਓ, ਤੇ ਆਪਾਂ ਉੱਥੇ ਚਲੇ ਗਏ। ਗੱਡੀ ਸਾਡੀ ਰੋਕ ਲਈ, ਗੱਡੀ ਤੋਂ ਸਾਨੂੰ ਜ਼ਬਰਦਸਤੀ ਕੱਢ ਲਿੱਤਾ ਬਾਹਰ। ਜੋ ਜੋ ਇਸ ਕੁੜੀ ਨਾਲ ਹੋਇਆ ਸੀ ਮੈਨੂੰ ਇਹ ਨਹੀਂ ਪਤਾ, ਬਸ ਉਹੋ ਜਿਹਾ ਹੀ ਮੇਰੇ ਨਾਲ ਕੁਝ ਹੋਇਆ ਸੀ। ਤੇ ਮੈਂ ਉਹ ਚੀਜ਼ ਨੂੰ ਮੈਂ ਪੁਲਿਸ ਕੋਲ ਗਈ ਸੀਗੀ, ਪਰ ਪੁਲਿਸ ਨੇ ਮੇਰੀ ਨਹੀਂ ਮੰਨੀ। ਇਹਨਾਂ ਨੇ ਮੇਰੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲਿੱਤੀਆਂ। ਇਹਨਾਂ ਨੇ ਮੇਰੇ ਕੋਲ ਉਦਣ ਮੇਰੇ ਤੋਂ ਕਾਰ ਦੀ ਚਾਬੀ ਖੋਹ ਲਿੱਤੀ ਇਹਨਾਂ ਨੇ ਮੇਰੇ।
ਸਵਾਲ ਤੇ ਇਹੀ ਨਾ, ਤੁਸੀਂ ਵੀਡੀਓ ਡਿਲੀਟ ਕਰਤੀ ਉਹਨਾਂ ਦੇ ਕਹਿਣ ਤੇ, ਹੁਣ ਉਸ ਤੋਂ ਬਾਅਦ ਫਿਰ ਕੀ ਹੋਇਆ ਐਸਾ ਕਿ ਤੁਹਾਨੂੰ ਫਿਰ ਮੁੜ ਤੋਂ ਧਮਕੀਆਂ ਲੱਗਣ ਲੱਗ ਪਈਆਂ?
ਇਹ ਉਹਨਾਂ ਨੂੰ ਹੀ ਪਤਾ ਹੈ, ਮੈਨੂੰ ਇਹ ਨਹੀਂ ਪਤਾ ਮੈਨੂੰ ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਹੈ, ਕਿਉਂ ਕੀਤਾ ਜਾ ਰਿਹਾ ਹੈ। ਜਾਂ ਤੇ ਇਹ ਆਪਣੀ ਫੇਮ ਚਾਹੁੰਦੇ ਆ ਜਾਂ ਤੇ ਪਤਾ ਨਹੀਂ ਕੀ ਚਾਹੁੰਦੇ ਆ। ਬਸ ਮੈਂ ਆਹੀ ਕਹਿਣਾ ਚਾਹਾਂਗੀ, ਮੈਂ ਆਹ ਚੀਜ਼ 'ਚ ਨਹੀਂ ਪੈਣਾ ਚਾਹੁੰਦੀ।
ਕਮਲ ਭਾਬੀ ਦੀ ਖਬਰ ਤੁਹਾਨੂੰ
ਜਦੋਂ ਕਮਲ ਕੌਰ ਦੀ ਜਦ ਤੁਹਾਡੇ ਹੁੰਦੇ ਬਠਿੰਡੇ ਵਿੱਚ ਹੁੰਦਾ ਵਾ ਕਤਲ ਹੁੰਦਾ, ਉਸ ਤੋਂ ਬਾਅਦ ਫਿਰ ਕਿੰਨੀ ਕੁ ਸਹਿਮਤ ਤੁਹਾਡੇ ਤੇ?
ਬਹੁਤ ਜ਼ਿਆਦੀ। ਇਹਨਾਂ ਦੀ ਮੈਨੂੰ ਸਵੇਰੇ ਖਬਰ ਪਤਾ ਲੱਗੀ ਹੈ ਕਿ ਇਹਨਾਂ ਦਾ ਕੁਝ ਹੋ ਗਿਆ, ਪਰ ਮੈਂ ਉਹਨਾਂ ਨੂੰ ਚੰਗੀ ਤਰੀਕੇ ਨਾਲ ਨਹੀਂ ਜਾਣਦੀ, ਉਹਨਾਂ ਦੀ ਵੀਡੀਓ ਹੀ ਦੇਖਦੀ ਸੀ। ਪਰ ਮੈਨੂੰ ਇਹ ਪਤਾ ਲੱਗਾ ਕਿ ਜਦੋਂ ਮਹਿਰੋਂ ਸਾਹਿਬ ਨੇ ਜਦੋਂ ਕਿਹਾ ਕਿ ਤੁਸੀਂ, ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਪਹਿਲਾਂ ਉਹਦੀ ਤਾਂ ਲਾਸ਼ ਲੱਭ ਗਈ ਹੈ ਤੇ ਇਸ ਵਾਰੀ ਤੇਰੀ ਲਾਸ਼ ਨਹੀਂ ਲੱਭਣੀ ਹੈ, ਤੇ ਤੂੰ ਹੁਣ ਤੂੰ ਬਚ ਜਾ। ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕੀਤਾ ਸਿੱਧਾ ਤੇ ਮੈਨੂੰ ਵੀ ਕੀਤਾ। ਤੇ
ਦੀਪਿਕਾ, ਕਿੰਨਾ ਹੁੰਦਾ ਜਦੋਂ ਐਸੀ ਧਮਕੀ ਮਿਲਦੀ ਹੈ, ਫਿਰ ਕਿੰਨਾ ਕੁ ਸਹਿਮ ਹੁੰਦਾ ਹੈ ਪਰਿਵਾਰ ਵਿੱਚ ਵੀ, ਤੁਹਾਡੇ ਵਿੱਚ ਵੀ?
ਕਿ ਘਰ ਦੇ ਸਾਰੇ ਕਹਿ ਰਹੇ ਨੇ, ਇੰਨਾ ਜ਼ਿਆਦਾ ਸਹਿਮ ਹੈ ਕਿ ਤੁਸੀਂ ਕਿਤੇ ਵੀ ਨਾ ਜਾਓ। ਅਸੀਂ ਮੇਰੇ ਇੱਥੋਂ ਤੱਕ ਮੇਰੇ ਫਾਦਰ ਸਾਹਿਬ ਕੰਮ ਤੇ ਨਹੀਂ ਜਾਣ ਡੇ, ਮੇਰੇ ਕਰਕੇ ਮੇਰੇ ਨਾਲ ਰਹਿ ਰਹੇ ਨੇ। ਉਹ ਕਹਿੰਦੇ ਨੇ ਕਿ ਆਪਾਂ ਇੱਥੋਂ ਚਲੇ ਹੀ ਜਾਈਏ।
ਪਰ ਤੁਹਾਨੂੰ ਪੰਜਾਬ ਦਾ ਕਲਚਰ ਪਤਾ ਹੈ ਨਾ, ਪੰਜਾਬ ਦੇ ਕਲਚਰ ਵਿੱਚ ਕਿਹੜੀ ਕਿਹੜੀ ਚੀਜ਼ ਜਿਹੜੀ ਕਿ ਚੰਗੀ ਲੱਗਦੀ ਲੋਕਾਂ ਨੂੰ, ਨਹੀਂ ਲੱਗਦੀ, ਹੈ ਨਾ? ਤੇ ਇਤਰਾਜ਼ ਹੋ ਕਿ ਫਿਰ ਕਿਉਂ ਵੀਡੀਓ ਪਾਈਆਂ ਜਾਂਦੀਆਂ?
ਆਪਾਂ ਉਹ ਚੀਜ਼ ਪਹਿਲਾਂ ਵੀਡੀਓ ਪਾਤੀ ਅਣਜਾਣੇ 'ਚ ਕਿ ਜੋ ਲੋਕਾਂ ਦੇ ਮਗਰ ਲੱਗ ਕੇ ਵੀਡੀਓ ਪਾ ਦੇਣੀ, ਕਿਸੇ ਦੇ ਕਹਿਣੇ ਤੇ ਕਹਿਤਾ ਇਹ ਵੀਡੀਓ ਚੱਲਣੀ ਬੜੀ ਆ, ਐਦਾਂ ਹੋਣੀ ਆ।
ਜੀ।
ਉਦੋਂ ਮੇਰਾ ਨਵਾਂ ਨਵਾਂ ਸਟਾਰਟ ਹੋਇਆ ਸੀ, ਸਟਾਰਟਅਪ ਕੀਤਾ ਸੀ ਪ੍ਰਮੋਸ਼ਨ ਕਰਨਾ।
ਸਟਾਰਟਅਪ ਕੀਤਾ ਸੀ ਤੁਸੀਂ।
ਹਾਂਜੀ, ਤੇ ਮੈਂ ਹਾਂਜੀ, ਤੇ ਮੈਂ ਇਹਨਾਂ ਨੂੰ ਮਹਿਰੋ ਸਾਹਿਬ ਨੂੰ ਇਹੀ ਗੱਲ ਕਹੀ ਕਿ ਮੈਨੂੰ ਉਹ ਚੀਜ਼ ਦਾ ਨਹੀਂ ਪਤਾ ਸੀ।
ਤੇ ਫਿਰ ਉਹਦੇ ਪੈਸੇ ਵੀ ਮਿਲਦੇ ਸੀ?
ਕਹਿੰਦੇ ਫਿਰ ਵੀਡੀਓ ਡਿਲੀਟ ਕਰ ਦਿਓ। ਮੈਂ ਕਿਹਾ ਕਰ ਦਿਓ। ਉਹਨਾਂ ਨੇ ਫੋਨ ਵੜ ਕੇ ਵੀਡੀਓ ਡਿਲੀਟ ਕਰਤੀਆਂ, ਪਰ ਹੁਣ ਮੈਨੂੰ ਸ਼ਰੇਆਮ ਧਮਕੀ ਦੇਂਦੇ ਮਾਰਨ ਦੀ। ਐਦਾਂ ਕਿਉਂ ਦੇ ਰਹੇ ਆ? ਪੁਲਿਸ ਥਾਣੇ ਜਾ ਕੇ ਇਹਨਾਂ ਨੇ ਲਿਖਤੀ ਰੂਪ 'ਚ ਮੇਰੇ ਕੋਲ ਸਾਈਨ ਕੀਤੇ ਹੋਏ ਆ, ਮੈਂ ਮਾਫੀ ਮੰਗੀ ਹੋਈ ਹੈ ਕਿ ਉਹ ਵੀਡੀਓ ਨਹੀਂ ਮੇਰੇ ਪੇਜ ਤੇ ਮਿਲੇਗੀ। ਸਾਈਬਰ ਕ੍ਰਾਈਮ ਵਾਲਿਆਂ ਨੇ ਵੀਡੀਓ ਮੇਰੇ ਆਈਡੀ ਚੈੱਕ ਕੀਤੀ ਕਿ ਤੁਹਾਡੀ ਉਹ ਵੀਡੀਓ ਹੁਣ ਨਹੀਂ ਹੈਗੀ, ਉਹਨਾਂ ਨੇ ਖੁਦ ਚੈੱਕ ਕੀਤੀ ਹੈ। ਤੇ ਇਹ ਪਤਾ ਨਹੀਂ ਕਿਉਂ ਦੁਬਾਰਾ ਮੈਨੂੰ ਇਹ ਚੀਜ਼ ਟਾਰਗੇਟ ਕਰੀ ਜਾ ਰਹੇ ਆ। ਪਲੀਜ਼ ਮੈਨੂੰ
ਤੇ ਤੁਸੀਂ ਪੁਲਿਸ ਨੂੰ ਕਿਸੇ ਇਸ ਬਾਰੇ ਕੰਪਲੇਂਟ ਕੀਤੀ ਵੀ ਤੁਹਾਡੀ ਜਾਨ ਨੂੰ ਖਤਰਾ ਹੈ? ਤੁਸੀਂ ਕੀ ਡਿਮਾਂਡ ਕਰ ਰਹੇ ਹੋ ਪੁਲਿਸ ਤੋਂ?
ਮੈਂ ਹੁਣ ਇਹ ਡਿਮਾਂਡ ਕਰਦੀ ਪਈ ਹਾਂ ਕਿ ਪਲੀਜ਼ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਆਪਾਂ ਹਰ ਜਗ੍ਹਾ ਤੇ ਜਾਣਾ ਹੁੰਦਾ, ਇਹ ਚੀਜ਼ ਦੁਬਾਰਾ ਨਾ ਦੁਹਰਾਈ ਜਾਵੇ। ਉਹ ਜਿੱਦਾਂ ਉਹਨਾਂ ਨੇ ਮੈਨੂੰ ਕਿਹਾ ਕਿ ਟਾਰਗੇਟ ਕੀਤਾ, ਜਿੱਦਾਂ ਉਹ ਕੁੜੀ ਮਰ ਗਈ ਹੈ ਤੇ ਬਾਅਦ ਚੋਂ ਮੇਰਾ ਤੇ ਮੇਰੀ ਫੈਮਿਲੀ ਦਾ ਜੇ ਕੁਛ ਹੋ ਗਿਆ, ਇਹਨਾਂ ਨੇ ਮੇਰੀ ਫੈਮਿਲੀ ਨੂੰ ਵੀ ਸਿੱਧਾ ਟਾਰਗੇਟ ਕੀਤਾ, ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਇਹਦਾ ਜ਼ਿੰਮੇਵਾਰ ਫਿਰ ਸਰਕਾਰ ਹੀ ਹੋਏਗੀ।
ਤੁਹਾਨੂੰ ਕੋਈ ਥ੍ਰੈਟ, ਧਮਕੀ, ਕੋਈ ਕਾਲ ਆਈ ਹੈ?
ਮੈਨੂੰ ਕਾਲਸ ਬੜੀਆਂ ਆ ਰਹੀਆਂ ਸਵੇਰ ਦੀਆਂ, ਵੈਸੇ ਵੀ ਮੈਂ ਫੋਨ ਨਹੀਂ ਚੁੱਕਿਆ ਇੱਕ ਵਾਰੀ ਵੀ। ਬਸ ਮੈਨੂੰ ਉਹਨਾਂ ਨੇ ਇੰਸਟਾਗ੍ਰਾਮ ਤੇ ਆਪਣੀ ਆਈਡੀ ਤੇ ਪੋਸਟ ਕੀਤੀ ਹੈ, ਸ਼ਰੇਆਮ ਉਹਨਾਂ ਨੇ ਲਿਖ ਕੇ ਪਾਇਆ ਵਾ ਕਿ ਇਹਨਾਂ ਦੀ ਮਤਲਬ ਕਿ ਹੁਣ ਜਾਨ ਨੂੰ ਖਤਰਾ ਹੈਗਾ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਨੂੰ ਧਮਕੀ ਮਿਲ ਰਹੀ ਹੈ? ਤੇ ਜੇਕਰ ਕਿਤੇ ਕੋਈ ਨੁਕਸਾਨ ਹੁੰਦਾ ਫਿਰ ਕੀ ਕਹੋਗੇ?
ਬਸ ਇਹ ਸਾਰਾ ਜੇ ਨੁਕਸਾਨ ਹੋਏਗਾ ਸਾਡੇ, ਮੇਰਾ ਹੋਏਗਾ, ਮੇਰੀ ਫੈਮਿਲੀ ਦਾ ਹੋਏਗਾ, ਸਾਰੀ ਜ਼ਿੰਮੇਵਾਰ ਇਹ ਸਰਕਾਰ ਹੋਏਗੀ, ਕਿਉਂਕਿ ਬਚਾਉਣ ਵਾਲੀ ਵੀ ਸਰਕਾਰ ਹੀ ਹੈਗੀ ਹੈ ਤੇ ਮਾਰਨ ਵਾਲੀ ਵੀ ਸਰਕਾਰ ਹੀ ਹੈਗੀ ਹੈ।
ਬਿਲਕੁਲ, ਜਿਹੜੀ ਕਿ ਦੀਪਿਕਾ ਲੂਥਰਾ ਹੈ, ਇੰਸਟਾਗ੍ਰਾਮ ਇਨਫਲੂਐਂਸਰ ਹੈ, ਉਹਨਾਂ ਨੂੰ ਮਾਰਨ ਦੀ, ਜਾਨੋਂ ਮਾਰਨ ਦੀ ਜਿਹੜੀ ਕਿ ਉਹ ਧਮਕੀ ਦਿੱਤੀ ਗਈ ਹੈ। ਕਿਉਂਕਿ ਬੀਤੇ ਕੱਲ੍ਹ ਜੇ ਗੱਲ ਕਰੀਏ ਤਾਂ ਕਮਲ ਕੌਰ, ਜਿਹਨੂੰ ਕਿ ਭਾਬੀ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ, ਉਹਨਾਂ ਦੀ ਜਿਹੜੀ ਕਿ ਦਰਦਨਾਕ ਮੌਤ ਕੀਤੀ ਗਈ ਉੱਥੇ ਬਠਿੰਡੇ ਵਿਖੇ, ਉਹਨਾਂ ਦੀ ਲਾਸ਼ ਬਰਾਮਦ ਹੋਈ ਤੇ ਉਸ ਤੋਂ ਬਾਅਦ ਜਿਹੜੀ ਕਿ ਇਹਨਾਂ ਨੂੰ, ਦੀਪਿਕਾ ਲੂਥਰਾ ਨੂੰ ਧਮਕੀ ਮਿਲੀ ਹੈ। ਔਰ ਦੀਪਿਕਾ ਲੂਥਰਾ ਨੇ ਆਖਿਆ ਵੀ ਉਹਨਾਂ ਦੀ ਜਾਨ ਮਾਲ ਦੀ ਜਿਹੜੀ ਰੱਖਿਆ ਉਹ ਕਰਨਾ ਸਰਕਾਰ ਦਾ ਤੇ ਪੁਲਿਸ ਦਾ ਫਰਜ਼ ਹੈ, ਔਰ ਉਹਨਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਜਾ ਰਹੀ ਹੈ, ਉਹਨਾਂ ਸੁਰੱਖਿਆ ਦੀ ਮੰਗ ਵੀ ਜਿਹੜੀ ਕਿ ਉਹ ਜ਼ਰੂਰ ਕੀਤੀ ਜਾਵੇਗੀ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਦੀ ਕੋਈ ਵੀ ਜਿਹੜੀ ਕਿ ਹਾਨੀ ਨਾ ਹੋਵੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ। ਇਨਫਲੂਐਂਸਰ ਦੀਪਿਕਾ ਲੂਥਰਾ ਨੇ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਮੈਮ, ਕੀ ਕਹਿਣਾ ਹੈ, ਕਿਸੇ ਨੂੰ ਧਮਕੀਆਂ ਮਿਲ ਰਹੀਆਂ ਔਰ ਕੀ ਕਹਿਣਾ ਹੈ? ਤੁਹਾਨੂੰ ਕਿਸੋਂ ਪਤਾ ਲੱਗਾ ਵੀ ਧਮਕੀ ਕਿੱਦਾਂ ਮਿਲੀ ਹੈ?
ਮੈਨੂੰ ਉਹਨਾਂ ਨੇ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਹਾਡਾ ਉਹਨਾਂ ਨੇ ਮੈਨੂੰ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਸੀਂ ਮਤਲਬ ਕਿ ਐਦਾਂ ਦੀ ਵੀਡੀਓ ਪਾ ਰਹੇ, ਮਤਲਬ ਕਿ ਤੁਸੀਂ ਐਦਾਂ ਦਾ ਮਤਲਬ ਕਿ ਕਰ ਰਹੇ, ਤਾਂ ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇਸ ਵਾਰੀ ਦੂਸਰੀ ਵਾਰੀ ਤੁਹਾਡੀ ਲਾਸ਼ ਨਹੀਂ ਲੱਭਣੀ, ਮੇਰੇ ਵੱਲੋਂ ਲਾਸ਼ ਨਹੀਂ ਲੱਭਣੀ। ਤੇ ਇਹ ਨਾ ਸਮਝਣਾ ਕਿ ਪਾਰਕਿੰਗ ਇੱਕੋ ਜਗ੍ਹਾ ਹੈਗੀ, ਪਾਰਕਿੰਗ ਹਰ ਜਗ੍ਹਾ ਹੈਗੀ ਹੈ। ਉਹਨਾਂ ਨੇ ਆਹ ਚੀਜ਼ ਦੀ ਧਮਕੀ ਦਿੱਤੀ ਹੈ ਕਿ ਤੁਹਾਨੂੰ ਆਪਾਂ ਮਾਰ ਸਕਦੇ ਹਾਂ।
ਪਰ ਦੀਪਿਕਾ ਜੀ, ਗੱਲ ਹੋਈ ਕੀ ਸੀ? ਕਿਉਂਕਿ ਪਹਿਲਾਂ ਵੀ ਵਿਵਾਦ ਹੋਇਆ ਸੀ, ਤੁਸੀਂ ਪਹਿਲਾਂ ਵੀ ਕਿਤੇ ਗਏ ਸੀ ਬੁਲਾਉਣ ਤੇ, ਕੀ ਗੱਲ ਹੋਈ ਸੀ?
ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਮਾਫੀਆਂ ਮੰਗੀਆਂ, ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਸੋਰੀ ਮੰਗੀ, ਹਰ ਜਗ੍ਹਾ ਮਾਫੀਆਂ ਮੰਗੀਆਂ, ਪਰ ਇਹ ਸਮਝਦੇ ਨਹੀਂ ਪਏ। ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ, ਉੱਤੋਂ ਉੱਤੋਂ ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ ਕਹਿ ਕੇ ਉੱਤੋਂ 7-8 ਜਾਣੇ ਨਿਹੰਗ ਜੀ ਆ ਗਏ। ਇਹਨਾਂ ਨੇ ਸਾਨੂੰ ਧੋਖੇ ਨਾਲ ਉੱਥੇ ਬੁਲਾਇਆ। ਇਹ ਵੀ ਨਹੀਂ ਕਿਹਾ ਕਿ ਪ੍ਰਮੋਸ਼ਨਾਂ ਦੀ, ਇਹਨਾਂ ਨੇ ਕਿਹਾ ਹੀ ਕਿ ਆਪਾਂ ਪ੍ਰਮੋਸ਼ਨ ਕਰਾਣੀ ਹੈ ਫੋਨਾਂ ਦੀ, 2000 ਰੁਪਇਆ ਅਕਾਊਂਟ 'ਚ ਪਾ ਦਿੱਤਾ ਤੇ ਇਹਨਾਂ ਨੇ ਉੱਥੇ ਸੱਦ ਲਿਆ ਸਾਨੂੰ। ਪਹਿਲਾਂ ਮੋਗੇ ਦਾ ਕਹਿ ਕੇ, ਫਿਰ ਸਵੇਰੇ ਫੋਨ ਆਇਆ ਤੁਸੀਂ ਤਰਨਤਾਰਨ ਚਿੱਤਕਲਾ ਪਿੰਡ ਆ ਜਾਓ, ਤੇ ਆਪਾਂ ਉੱਥੇ ਚਲੇ ਗਏ। ਗੱਡੀ ਸਾਡੀ ਰੋਕ ਲਈ, ਗੱਡੀ 'ਚੋਂ ਸਾਨੂੰ ਜ਼ਬਰਦਸਤੀ ਕੱਢ ਲਿੱਤਾ ਬਾਹਰ। ਜੋ ਜੋ ਇਸ ਕੁੜੀ ਨਾਲ ਹੋਇਆ ਸੀ ਮੈਨੂੰ ਇਹ ਨਹੀਂ ਪਤਾ, ਬਸ ਉਹੋ ਜਿਹਾ ਹੀ ਮੇਰੇ ਨਾਲ ਕੁਝ ਹੋਇਆ ਸੀ। ਤੇ ਮੈਂ ਉਹ ਚੀਜ਼ ਨੂੰ ਮੈਂ ਪੁਲਿਸ ਕੋਲ ਗਈ ਸੀਗੀ, ਪਰ ਪੁਲਿਸ ਨੇ ਮੇਰੀ ਨਹੀਂ ਮੰਨੀ। ਇਹਨਾਂ ਨੇ ਮੇਰੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲਿੱਤੀਆਂ। ਇਹਨਾਂ ਨੇ ਮੇਰੇ ਕੋਲ ਉਦਣ ਮੇਰੇ ਤੋਂ ਕਾਰ ਦੀ ਚਾਬੀ ਖੋਹ ਲਿੱਤੀ। ਇਹਨਾਂ ਨੇ ਮੇਰਾ
ਸਵਾਲ ਤੇ ਇਹੀ ਨਾ, ਤੁਸੀਂ ਵੀਡੀਓ ਡਿਲੀਟ ਕਰਤੀ ਉਹਨਾਂ ਦੇ ਕਹਿਣ ਤੇ, ਹੁਣ ਉਸ ਤੋਂ ਬਾਅਦ ਫਿਰ ਕੀ ਹੋਇਆ ਐਸਾ ਕਿ ਤੁਹਾਨੂੰ ਫਿਰ ਮੁੜ ਤੋਂ ਧਮਕੀਆਂ ਲੱਗਣ ਲੱਗ ਪਈਆਂ?
ਇਹ ਉਹਨਾਂ ਨੂੰ ਹੀ ਪਤਾ ਹੈ, ਮੈਨੂੰ ਇਹ ਨਹੀਂ ਪਤਾ ਮੈਨੂੰ ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਹੈ, ਕਿਉਂ ਕੀਤਾ ਜਾ ਰਿਹਾ ਹੈ। ਜਾਂ ਤੇ ਇਹ ਆਪਣੀ ਫੇਮ ਚਾਹੁੰਦੇ ਆ ਜਾਂ ਤੇ ਪਤਾ ਨਹੀਂ ਕੀ ਚਾਹੁੰਦੇ ਆ। ਬਸ ਮੈਂ ਆਹੀ ਕਹਿਣਾ ਚਾਹਾਂਗੀ, ਮੈਂ ਆਹ ਚੀਜ਼ 'ਚ ਨਹੀਂ ਪੈਣਾ ਚਾਹੁੰਦੀ।
ਕਮਲ ਭਾਬੀ ਦੀ ਖਬਰ ਤੁਹਾਨੂੰ
ਜਦੋਂ ਕਮਲ ਕੌਰ ਦੀ ਜਦੋਂ ਉੱਥੇ ਹੁੰਦੇ ਬਠਿੰਡੇ ਵਿੱਚ ਹੁੰਦਾ ਵਾ ਕਤਲ ਹੁੰਦਾ, ਉਸ ਤੋਂ ਬਾਅਦ ਫਿਰ ਕਿੰਨੀ ਕੁ ਸਹਿਮਤ ਤੁਹਾਡੇ ਤੇ?
ਬਹੁਤ ਜ਼ਿਆਦੀ। ਇਹਨਾਂ ਦੀ ਮੈਨੂੰ ਸਵੇਰੇ ਖਬਰ ਪਤਾ ਲੱਗੀ ਹੈ ਕਿ ਇਹਨਾਂ ਦਾ ਕੁਝ ਹੋ ਗਿਆ, ਪਰ ਮੈਂ ਉਹਨਾਂ ਨੂੰ ਚੰਗੀ ਤਰੀਕੇ ਨਾਲ ਨਹੀਂ ਜਾਣਦੀ, ਉਹਨਾਂ ਦੀ ਵੀਡੀਓ ਹੀ ਦੇਖਦੀ ਸੀ। ਪਰ ਮੈਨੂੰ ਇਹ ਪਤਾ ਲੱਗਾ ਕਿ ਜਦੋਂ ਮਹਿਰੋ ਸਾਹਿਬ ਨੇ ਜਦੋਂ ਕਿਹਾ ਕਿ ਤੁਸੀਂ ਜਦੋਂ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਪਹਿਲਾਂ ਉਹਦੀ ਤਾਂ ਲਾਸ਼ ਲੱਭ ਗਈ ਹੈ ਤੇ ਇਸ ਵਾਰੀ ਤੇਰੀ ਲਾਸ਼ ਨਹੀਂ ਲੱਭਣੀ ਹੈ, ਤੇ ਤੂੰ ਹੁਣ ਤੂੰ ਬਚ ਜਾ। ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕੀਤਾ ਸਿੱਧਾ ਤੇ ਮੈਨੂੰ ਵੀ ਕੀਤਾ। ਤੇ
ਕਿੰਨਾ ਕਿੰਨਾ ਕੁ ਹੁੰਦਾ ਜਦੋਂ ਐਸੀ ਧਮਕੀ ਮਿਲਦੀ ਹੈ, ਫਿਰ ਕਿੰਨਾ ਕੁ ਸਹਿਮ ਹੁੰਦਾ ਪਰਿਵਾਰ ਵਿੱਚ ਵੀ, ਤੁਹਾਡੇ ਵਿੱਚ ਵੀ?
ਕਿ ਘਰ ਦੇ ਸਾਰੇ ਕਹਿ ਰਹੇ ਨੇ, ਇੰਨਾ ਜ਼ਿਆਦਾ ਸਹਿਮ ਹੈ ਕਿ ਤੁਸੀਂ ਕਿਤੇ ਵੀ ਨਾ ਜਾਓ। ਅਸੀਂ ਮੇਰੇ ਜਦੋਂ ਤੱਕ ਮੇਰੇ ਫਾਦਰ ਸਾਹਿਬ ਕੰਮ ਤੇ ਨਹੀਂ ਜਾਣ ਡੇ, ਮੇਰੇ ਕਰਕੇ ਮੇਰੇ ਨਾਲ ਰਹਿ ਰਹੇ ਨੇ। ਉਹ ਕਹਿੰਦੇ ਨੇ ਕਿ ਆਪਾਂ ਇੱਥੋਂ ਚਲੇ ਹੀ ਜਾਈਏ।
ਤੁਹਾਨੂੰ ਪੰਜਾਬ ਦਾ ਕਲਚਰ ਪਤਾ ਹੈ ਨਾ, ਪੰਜਾਬ ਦੇ ਕਲਚਰ ਵਿੱਚ ਕਿਹੜੀ ਕਿਹੜੀ ਚੀਜ਼ ਜਿਹੜੀ ਕਿ ਚੰਗੀ ਲੱਗਦੀ ਲੋਕਾਂ ਨੂੰ, ਨਹੀਂ ਲੱਗਦੀ, ਹੈ ਨਾ? ਤੇ ਇਤਰਾਜ਼ ਹੋ ਕਿ ਫਿਰ ਕਿਉਂ ਵੀਡੀਓ ਪਾਈਆਂ ਜਾਂਦੀਆਂ?
ਆਪਾਂ ਉਹ ਚੀਜ਼ ਪਹਿਲਾਂ ਵੀਡੀਓ ਪਾਤੀ ਅਣਜਾਣੇ 'ਚ ਕਿ ਜੋ ਲੋਕਾਂ ਦੇ ਮਗਰ ਲੱਗ ਕੇ ਵੀਡੀਓ ਪਾ ਦੇਣੀ, ਕਿਸੇ ਦੇ ਕਹਿਣੇ ਤੇ ਕਹਿਤਾ ਇਹ ਵੀਡੀਓ ਚੱਲਣੀ ਬੜੀ ਆ, ਐਦਾਂ ਹੋਣੀ ਆ। ਉਦੋਂ ਮੇਰਾ ਨਵਾਂ ਨਵਾਂ ਸਟਾਰਟ ਹੋਇਆ ਸੀ, ਸਟਾਰਟਅਪ ਕੀਤਾ ਸੀ ਪ੍ਰਮੋਸ਼ਨ ਕਰਨਾ। ਹਾਂਜੀ, ਤੇ ਮੈਂ ਹਾਂਜੀ, ਤੇ ਮੈਂ ਇਹਨਾਂ ਨੂੰ ਮਹਿਰੋ ਸਾਹਿਬ ਨੂੰ ਇਹੀ ਗੱਲ ਕਹੀ ਕਿ ਮੈਨੂੰ ਉਹ ਚੀਜ਼ ਦਾ ਨਹੀਂ ਪਤਾ ਸੀ।
ਫਿਰ ਉਹਦੇ ਪੈਸੇ ਵੀ ਮਿਲਦੇ ਸੀ?
ਕਹਿੰਦੇ ਫਿਰ ਵੀਡੀਓ ਡਿਲੀਟ ਕਰ ਦਿਓ। ਮੈਂ ਕਿਹਾ ਕਰ ਦੋ। ਉਹਨਾਂ ਨੇ ਫੋਨ ਵੜ ਕੇ ਵੀਡੀਓ ਡਿਲੀਟ ਕਰਤੀਆਂ, ਪਰ ਹੁਣ ਮੈਨੂੰ ਸ਼ਰੇਆਮ ਧਮਕੀ ਦੇਂਦੇ ਮਾਰਨ ਦੀ। ਐਦਾਂ ਕਿਉਂ ਦੇ ਰਹੇ ਆ? ਪੁਲਿਸ ਥਾਣੇ ਜਾ ਕੇ ਇਹਨਾਂ ਨੇ ਲਿਖਤੀ ਰੂਪ 'ਚ ਮੇਰੇ ਕੋਲ ਸਾਈਨ ਕੀਤੇ ਹੋਏ ਆ, ਮੈਂ ਮਾਫੀ ਮੰਗੀ ਹੋਈ ਹੈ ਕਿ ਉਹ ਵੀਡੀਓ ਨਹੀਂ ਮੇਰੇ ਪੇਜ ਤੇ ਮਿਲੇਗੀ। ਸਾਈਬਰ ਕ੍ਰਾਈਮ ਵਾਲਿਆਂ ਨੇ ਵੀਡੀਓ ਮੇਰੇ ਆਈਡੀ ਚੈੱਕ ਕੀਤੀ ਕਿ ਤੁਹਾਡੀ ਉਹ ਵੀਡੀਓ ਹੁਣ ਨਹੀਂ ਹੈਗੀ, ਉਹਨਾਂ ਨੇ ਖੁਦ ਚੈੱਕ ਕੀਤੀ ਹੈ। ਤੇ ਇਹ ਪਤਾ ਨਹੀਂ ਕਿਉਂ ਦੁਬਾਰਾ ਮੈਨੂੰ ਇਹ ਚੀਜ਼ ਟਾਰਗੇਟ ਕਰੀ ਜਾ ਰਹੇ ਹੈ। ਪਲੀਜ਼ ਮੈਨੂੰ
ਤੇ ਤੁਸੀਂ ਪੁਲਿਸ ਨੂੰ ਕਿਸੇ ਇਸ ਬਾਰੇ ਕੰਪਲੇਂਟ ਕੀਤੀ ਵੀ ਤੁਹਾਡੀ ਜਾਨ ਨੂੰ ਖਤਰਾ ਹੈ? ਤੁਸੀਂ ਕੀ ਡਿਮਾਂਡ ਕਰ ਰਹੇ ਹੋ ਪੁਲਿਸ ਤੋਂ?
ਮੈਂ ਹੁਣ ਇਹ ਡਿਮਾਂਡ ਕਰਦੀ ਪਈ ਹਾਂ ਕਿ ਪਲੀਜ਼ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਆਪਾਂ ਹਰ ਜਗ੍ਹਾ ਤੇ ਜਾਣਾ ਹੁੰਦਾ ਹੈ, ਇਹ ਚੀਜ਼ ਦੁਬਾਰਾ ਨਾ ਦੁਹਰਾਈ ਜਾਵੇ। ਉਹ ਜਿੱਦਾਂ ਉਹਨਾਂ ਨੇ ਮੈਨੂੰ ਕਿਹਾ ਕਿ ਟਾਰਗੇਟ ਕੀਤਾ ਹੈ, ਜਿੱਦਾਂ ਉਹ ਕੁੜੀ ਮਰ ਗਈ ਹੈ ਤੇ ਬਾਅਦ ਚੋਂ ਮੇਰਾ ਤੇ ਮੇਰੀ ਫੈਮਿਲੀ ਦਾ ਜੇ ਕੁਛ ਹੋ ਗਿਆ, ਇਹਨਾਂ ਨੇ ਮੇਰੀ ਫੈਮਿਲੀ ਨੂੰ ਵੀ ਸਿੱਧਾ ਟਾਰਗੇਟ ਕੀਤਾ, ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਇਹਦਾ ਜ਼ਿੰਮੇਵਾਰ ਫਿਰ ਸਰਕਾਰ ਹੀ ਹੋਏਗੀ।
ਤੁਹਾਨੂੰ ਕੋਈ ਥ੍ਰੈਟ, ਧਮਕੀ, ਕੋਈ ਕਾਲ ਆਈ ਹੈ?
ਮੈਨੂੰ ਕਾਲਸ ਬੜੀਆਂ ਆ ਰਹੀਆਂ ਸਵੇਰ ਦੀਆਂ, ਵੈਸੇ ਵੀ ਮੈਂ ਫੋਨ ਨਹੀਂ ਚੁੱਕਿਆ ਇੱਕ ਵਾਰੀ ਵੀ। ਬਸ ਮੈਨੂੰ ਉਹਨਾਂ ਨੇ ਇੰਸਟਾਗ੍ਰਾਮ ਤੇ ਆਪਣੀ ਆਈਡੀ ਤੇ ਪੋਸਟ ਕੀਤੀ ਹੈ, ਸ਼ਰੇਆਮ ਉਹਨਾਂ ਨੇ ਲਿਖ ਕੇ ਪਾਇਆ ਵਾ ਕਿ ਇਹਨਾਂ ਦੀ ਮਤਲਬ ਕਿ ਹੁਣ ਜਾਨ ਨੂੰ ਖਤਰਾ ਹੈਗਾ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਨੂੰ ਧਮਕੀ ਮਿਲ ਰਹੀ ਹੈ? ਤੇ ਜੇਕਰ ਕਿਤੇ ਕੋਈ ਨੁਕਸਾਨ ਹੁੰਦਾ ਫਿਰ ਕੀ ਕਹੋਗੇ?
ਬਸ ਇਹ ਸਾਰਾ ਜੇ ਨੁਕਸਾਨ ਹੋਏਗਾ ਸਾਡੇ, ਮੇਰਾ ਹੋਏਗਾ, ਮੇਰੀ ਫੈਮਿਲੀ ਦਾ ਹੋਏਗਾ, ਸਾਰੀ ਜ਼ਿੰਮੇਵਾਰ ਇਹ ਸਰਕਾਰ ਹੋਏਗੀ, ਕਿਉਂਕਿ ਬਚਾਉਣ ਵਾਲੀ ਵੀ ਸਰਕਾਰ ਹੀ ਹੈਗੀ ਹੈ ਤੇ ਮਾਰਨ ਵਾਲੀ ਵੀ ਸਰਕਾਰ ਹੀ ਹੈਗੀ ਹੈ।
ਬਿਲਕੁਲ, ਜਿਹੜੀ ਕਿ ਦੀਪਿਕਾ ਲੂਥਰਾ ਹੈ, ਇੰਸਟਾਗ੍ਰਾਮ ਇਨਫਲੂਐਂਸਰ ਹੈ, ਉਹਨਾਂ ਨੂੰ ਮਾਰਨ ਦੀ, ਜਾਨੋਂ ਮਾਰਨ ਦੀ ਜਿਹੜੀ ਕਿ ਉਹ ਧਮਕੀ ਦਿੱਤੀ ਗਈ ਹੈ। ਕਿਉਂਕਿ ਬੀਤੇ ਕੱਲ੍ਹ ਜੇ ਗੱਲ ਕਰੀਏ ਤਾਂ ਕਮਲ ਕੌਰ, ਜਿਹਨੂੰ ਕਿ ਭਾਬੇ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ, ਉਹਨਾਂ ਦੀ ਜਿਹੜੀ ਕਿ ਦਰਦਨਾਕ ਮੌਤ ਕੀਤੀ ਗਈ ਉੱਥੇ ਬਠਿੰਡੇ ਵਿਖੇ, ਉਹਨਾਂ ਦੀ ਲਾਸ਼ ਬਰਾਮਦ ਹੋਈ ਤੇ ਉਸ ਤੋਂ ਬਾਅਦ ਜਿਹੜੀ ਕਿ ਇਹਨਾਂ ਨੂੰ, ਦੀਪਿਕਾ ਲੂਥਰਾ ਨੂੰ ਧਮਕੀ ਮਿਲੀ ਹੈ। ਔਰ ਦੀਪਿਕਾ ਲੂਥਰਾ ਨੇ ਆਖਿਆ ਵੀ ਉਹਨਾਂ ਦੀ ਜਾਨ ਮਾਲ ਦੀ ਜਿਹੜੀ ਰੱਖਿਆ ਹੈ, ਉਹ ਕਰਨਾ ਸਰਕਾਰ ਦਾ ਤੇ ਪੁਲਿਸ ਦਾ ਫਰਜ਼ ਹੈ ਔਰ ਉਹਨਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਜਾ ਰਹੀ ਹੈ, ਉਹਨਾਂ ਸੁਰੱਖਿਆ ਦੀ ਮੰਗ ਵੀ ਜਿਹੜੀ ਕਿ ਉਹ ਜ਼ਰੂਰ ਕੀਤੀ ਜਾਵੇਗੀ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਦੀ ਕੋਈ ਵੀ ਜਿਹੜੀ ਕਿ ਹਾਨੀ ਨਾ ਹੋਵੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ। Influencer Deepika Luthra ਨੇ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਮੈਮ, ਕੀ ਕਹਿਣਾ ਹੈ, ਕਿਸ ਨੂੰ ਧਮਕੀਆਂ ਮਿਲ ਰਹੀਆਂ ਹੈ ਔਰ ਕੀ ਕਹਿਣਾ ਹੈ, ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਧਮਕੀ ਕਿੱਦਾਂ ਮਿਲੀ ਹੈ?
ਮੈਨੂੰ ਉਹਨਾਂ ਨੇ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਹਾਡਾ, ਉਹਨਾਂ ਨੇ ਮੈਨੂੰ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਸੀਂ ਮਤਲਬ ਕਿ ਐਦਾਂ ਦੀ ਵੀਡੀਓ ਪਾ ਰਹੇ, ਮਤਲਬ ਕਿ ਤੁਸੀਂ ਐਦਾਂ ਦਾ ਮਤਲਬ ਕਿ ਕਰ ਰਹੇ, ਤਾਂ ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇਸ ਵਾਰੀ ਦੂਸਰੀ ਵਾਰੀ ਤੁਹਾਡੀ ਲਾਸ਼ ਨਹੀਂ ਲੱਭਣੀ, ਮੇਰੇ ਵੱਲੋਂ ਲਾਸ਼ ਨਹੀਂ ਲੱਭਣੀ। ਤੇ ਇਹ ਨਾ ਸਮਝਣਾ ਕਿ ਪਾਰਕਿੰਗ ਇੱਕੋ ਜਗ੍ਹਾ ਹੈਗੀ, ਪਾਰਕਿੰਗ ਹਰ ਜਗ੍ਹਾ ਹੈਗੀ ਹੈ। ਉਹਨਾਂ ਨੇ ਆਹ ਚੀਜ਼ ਦੀ ਧਮਕੀ ਦਿੱਤੀ ਹੈ ਕਿ ਤੁਹਾਨੂੰ ਆਪਾਂ ਮਾਰ ਸਕਦੇ ਹਾਂ।
ਪਰ ਦੀਪਿਕਾ ਜੀ, ਗੱਲ ਹੋਈ ਕੀ, ਗੱਲ ਹੋਈ ਕੀ ਸੀ? ਕਿਉਂਕਿ ਪਹਿਲਾਂ ਵੀ ਵਿਵਾਦ ਹੋਇਆ ਸੀ, ਤੁਸੀਂ ਪਹਿਲਾਂ ਵੀ ਕਿਤੇ ਗਏ ਸੀ ਬੁਲਾਉਣ ਤੇ, ਕੀ ਗੱਲ ਹੋਈ ਸੀ?
ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਮਾਫੀਆਂ ਮੰਗੀਆਂ, ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਸੋਰੀ ਮੰਗੀ, ਹਰ ਜਗ੍ਹਾ ਮਾਫੀਆਂ ਮੰਗੀਆਂ, ਪਰ ਇਹ ਸਮਝਦੇ ਨਹੀਂ ਪਏ। ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ, ਉੱਤੋਂ ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ ਕਹਿ ਕੇ ਉੱਤੋਂ 7-8 ਜਾਣੇ ਨਿਹੰਗ ਜੀ ਆ ਗਏ। ਇਹਨਾਂ ਨੇ ਸਾਨੂੰ ਧੋਖੇ ਨਾਲ ਉੱਥੇ ਬੁਲਾਇਆ, ਇਹ ਵੀ ਨਹੀਂ ਕਿਹਾ ਕਿ ਪ੍ਰਮੋਸ਼ਨਾਂ ਦੀ, ਇਹਨਾਂ ਨੇ ਕਿਹਾ ਹੀ ਕਿ ਆਪਾਂ ਪ੍ਰਮੋਸ਼ਨ ਕਰਾਣੀ ਹੈ ਫੋਨਾਂ ਦੀ, 2000 ਰੁਪਇਆ ਅਕਾਊਂਟ 'ਚ ਪਾ ਦਿੱਤਾ ਤੇ ਇਹਨਾਂ ਨੇ ਉੱਥੇ ਸੱਦ ਲਿਆ ਸਾਨੂੰ। ਪਹਿਲਾਂ ਮੋਗੇ ਦਾ ਕਹਿ ਕੇ, ਫਿਰ ਸਵੇਰੇ ਫੋਨ ਆਇਆ ਤੁਸੀਂ ਤਰਨਤਾਰਨ ਚਿੱਤਕਲਾ ਪਿੰਡ ਆ ਜਾਓ, ਤੇ ਆਪਾਂ ਉੱਥੇ ਚਲੇ ਗਏ। ਗੱਡੀ ਸਾਡੀ ਰੋਕ ਲਈ, ਗੱਡੀ ਤੋਂ ਸਾਨੂੰ ਜ਼ਬਰਦਸਤੀ ਕੱਢ ਲਿੱਤਾ ਬਾਹਰ। ਜੋ ਜੋ ਇਸ ਕੁੜੀ ਨਾਲ ਹੋਇਆ ਸੀ ਮੈਨੂੰ ਇਹ ਨਹੀਂ ਪਤਾ, ਬਸ ਉਹੋ ਜਿਹਾ ਹੀ ਮੇਰੇ ਨਾਲ ਕੁਝ ਹੋਇਆ ਸੀ। ਤੇ ਮੈਂ ਉਹ ਚੀਜ਼ ਨੂੰ ਮੈਂ ਪੁਲਿਸ ਕੋਲ ਗਈ ਸੀਗੀ, ਪਰ ਪੁਲਿਸ ਨੇ ਮੇਰੀ ਨਹੀਂ ਮੰਨੀ। ਇਹਨਾਂ ਨੇ ਮੇਰੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲਿੱਤੀਆਂ। ਇਹਨਾਂ ਨੇ ਮੇਰੇ ਕੋਲ ਉਦਣ ਮੇਰੇ ਤੋਂ ਕਾਰ ਦੀ ਚਾਬੀ ਖੋਹ ਲਿੱਤੀ ਇਹਨਾਂ ਨੇ ਮੇਰੇ।
ਸਵਾਲ ਤੇ ਇਹੀ ਨਾ, ਤੁਸੀਂ ਵੀਡੀਓ ਡਿਲੀਟ ਕਰਤੀ ਉਹਨਾਂ ਦੇ ਕਹਿਣ ਤੇ, ਹੁਣ ਉਸ ਤੋਂ ਬਾਅਦ ਫਿਰ ਕੀ ਹੋਇਆ ਐਸਾ ਕਿ ਤੁਹਾਨੂੰ ਫਿਰ ਮੁੜ ਤੋਂ ਧਮਕੀਆਂ ਲੱਗਣ ਲੱਗ ਪਈਆਂ?
ਇਹ ਉਹਨਾਂ ਨੂੰ ਹੀ ਪਤਾ ਹੈ, ਮੈਨੂੰ ਇਹ ਨਹੀਂ ਪਤਾ ਮੈਨੂੰ ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਹੈ, ਕਿਉਂ ਕੀਤਾ ਜਾ ਰਿਹਾ ਹੈ। ਜਾਂ ਤੇ ਇਹ ਆਪਣੀ ਫੇਮ ਚਾਹੁੰਦੇ ਆ ਜਾਂ ਤੇ ਪਤਾ ਨਹੀਂ ਕੀ ਚਾਹੁੰਦੇ ਆ। ਬਸ ਮੈਂ ਆਹੀ ਕਹਿਣਾ ਚਾਹਾਂਗੀ, ਮੈਂ ਆਹ ਚੀਜ਼ 'ਚ ਨਹੀਂ ਪੈਣਾ ਚਾਹੁੰਦੀ।
ਕਮਲ ਭਾਬੀ ਦੀ ਖਬਰ ਤੁਹਾਨੂੰ
ਜਦੋਂ ਕਮਲ ਕੌਰ ਦੀ ਜਦੋਂ ਉੱਥੇ ਹੁੰਦੇ ਬਠਿੰਡੇ ਵਿੱਚ ਹੁੰਦਾ ਵਾ ਕਤਲ ਹੁੰਦਾ, ਉਸ ਤੋਂ ਬਾਅਦ ਫਿਰ ਕਿੰਨੀ ਕੁ ਸਹਿਮਤ ਤੁਹਾਡੇ ਤੇ?
ਬਹੁਤ ਜ਼ਿਆਦੀ। ਇਹਨਾਂ ਦੀ ਮੈਨੂੰ ਸਵੇਰੇ ਖਬਰ ਪਤਾ ਲੱਗੀ ਹੈ ਕਿ ਇਹਨਾਂ ਦਾ ਕੁਝ ਹੋ ਗਿਆ, ਪਰ ਮੈਂ ਉਹਨਾਂ ਨੂੰ ਚੰਗੀ ਤਰੀਕੇ ਨਾਲ ਨਹੀਂ ਜਾਣਦੀ, ਉਹਨਾਂ ਦੀ ਵੀਡੀਓ ਹੀ ਦੇਖਦੀ ਸੀ। ਪਰ ਮੈਨੂੰ ਇਹ ਪਤਾ ਲੱਗਾ ਕਿ ਜਦੋਂ ਮਹਿਰੋ ਸਾਹਿਬ ਨੇ ਜਦੋਂ ਕਿਹਾ ਕਿ ਤੁਸੀਂ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਪਹਿਲਾਂ ਉਹਦੀ ਤਾਂ ਲਾਸ਼ ਲੱਭ ਗਈ ਹੈ ਤੇ ਇਸ ਵਾਰੀ ਤੇਰੀ ਲਾਸ਼ ਨਹੀਂ ਲੱਭਣੀ ਹੈ ਤੇ ਤੂੰ ਹੁਣ ਤੂੰ ਬਚ ਜਾ। ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕੀਤਾ ਸਿੱਧਾ ਤੇ ਮੈਨੂੰ ਵੀ ਕੀਤਾ। ਤੇ
ਦੀਪਿਕਾ, ਕਿੰਨਾ ਕਿੰਨਾ ਕੁ ਹੁੰਦਾ ਜਦੋਂ ਐਸੀ ਧਮਕੀ ਮਿਲਦੀ ਹੈ, ਫਿਰ ਕਿੰਨਾ ਕੁ ਸਹਿਮ ਹੁੰਦਾ ਹੈ ਪਰਿਵਾਰ ਵਿੱਚ ਵੀ, ਤੁਹਾਡੇ ਵਿੱਚ ਵੀ?
ਕਿ ਘਰ ਦੇ ਸਾਰੇ ਕਹਿ ਰਹੇ ਨੇ, ਇੰਨਾ ਜ਼ਿਆਦਾ ਸਹਿਮ ਹੈ ਕਿ ਤੁਸੀਂ ਕਿਤੇ ਵੀ ਨਾ ਜਾਓ। ਅਸੀਂ ਮੇਰੇ ਜਦੋਂ ਤੱਕ ਮੇਰੇ ਫਾਦਰ ਸਾਹਿਬ ਕੰਮ ਤੇ ਨਹੀਂ ਜਾਣ ਡੇ, ਮੇਰੇ ਕਰਕੇ ਮੇਰੇ ਨਾਲ ਰਹਿ ਰਹੇ ਨੇ। ਉਹ ਕਹਿੰਦੇ ਨੇ ਕਿ ਆਪਾਂ ਇੱਥੋਂ ਚਲੇ ਹੀ ਜਾਈਏ।
ਤੁਹਾਨੂੰ ਪੰਜਾਬ ਦਾ ਕਲਚਰ ਪਤਾ ਹੈ ਨਾ, ਪੰਜਾਬ ਦੇ ਕਲਚਰ ਵਿੱਚ ਕਿਹੜੀ ਕਿਹੜੀ ਚੀਜ਼ ਜਿਹੜੀ ਕਿ ਚੰਗੀ ਲੱਗਦੀ ਲੋਕਾਂ ਨੂੰ, ਨਹੀਂ ਲੱਗਦੀ, ਹੈ ਨਾ? ਤੇ ਇਤਰਾਜ਼ ਹੋ ਕਿ ਫਿਰ ਕਿਉਂ ਵੀਡੀਓ ਪਾਈਆਂ ਜਾਂਦੀਆਂ?
ਆਪਾਂ ਉਹ ਚੀਜ਼ ਪਹਿਲਾਂ ਵੀਡੀਓ ਪਾਤੀ ਅਣਜਾਣੇ 'ਚ ਕਿ ਜੋ ਲੋਕਾਂ ਦੇ ਮਗਰ ਲੱਗ ਕੇ ਵੀਡੀਓ ਪਾ ਦੇਣੀ, ਕਿਸੇ ਦੇ ਕਹਿਣੇ ਤੇ ਕਹਿਤਾ ਇਹ ਵੀਡੀਓ ਚੱਲਣੀ ਬੜੀ ਆ, ਐਦਾਂ ਹੋਣੀ ਆ। ਉਦੋਂ ਮੇਰਾ ਨਵਾਂ ਨਵਾਂ ਸਟਾਰਟ ਹੋਇਆ ਸੀ, ਸਟਾਰਟਅਪ ਕੀਤਾ ਸੀ ਪ੍ਰਮੋਸ਼ਨ ਕਰਨਾ। ਹਾਂਜੀ, ਤੇ ਮੈਂ ਹਾਂਜੀ, ਤੇ ਮੈਂ ਇਹਨਾਂ ਨੂੰ ਮਹਿਰੋ ਸਾਹਿਬ ਨੂੰ ਇਹੀ ਗੱਲ ਕਹੀ ਕਿ ਮੈਨੂੰ ਉਹ ਚੀਜ਼ ਦਾ ਨਹੀਂ ਪਤਾ ਸੀ।
ਫਿਰ ਉਹਦੇ ਪੈਸੇ ਵੀ ਮਿਲਦੇ ਸੀ?
ਕਹਿੰਦੇ ਫਿਰ ਵੀਡੀਓ ਡਿਲੀਟ ਕਰ ਦਿਓ। ਮੈਂ ਕਿਹਾ ਕਰ ਦੋ। ਉਹਨਾਂ ਨੇ ਫੋਨ ਵੜ ਕੇ ਵੀਡੀਓ ਡਿਲੀਟ ਕਰਤੀਆਂ, ਪਰ ਹੁਣ ਮੈਨੂੰ ਸ਼ਰੇਆਮ ਧਮਕੀ ਦੇਂਦੇ ਮਾਰਨ ਦੀ। ਐਦਾਂ ਕਿਉਂ ਦੇ ਰਹੇ ਆ? ਪੁਲਿਸ ਥਾਣੇ ਜਾ ਕੇ ਇਹਨਾਂ ਨੇ ਲਿਖਤੀ ਰੂਪ 'ਚ ਮੇਰੇ ਕੋਲ ਸਾਈਨ ਕੀਤੇ ਹੋਏ ਆ, ਮੈਂ ਮਾਫੀ ਮੰਗੀ ਹੋਈ ਹੈ ਕਿ ਉਹ ਵੀਡੀਓ ਨਹੀਂ ਮੇਰੇ ਪੇਜ ਤੇ ਮਿਲੇਗੀ। ਸਾਈਬਰ ਕ੍ਰਾਈਮ ਵਾਲਿਆਂ ਨੇ ਵੀਡੀਓ ਮੇਰੇ ਆਈਡੀ ਚੈੱਕ ਕੀਤੀ ਕਿ ਤੁਹਾਡੀ ਉਹ ਵੀਡੀਓ ਹੁਣ ਨਹੀਂ ਹੈਗੀ, ਉਹਨਾਂ ਨੇ ਖੁਦ ਚੈੱਕ ਕੀਤੀ ਹੈ। ਤੇ ਇਹ ਪਤਾ ਨਹੀਂ ਕਿਉਂ ਦੁਬਾਰਾ ਮੈਨੂੰ ਇਹ ਚੀਜ਼ ਟਾਰਗੇਟ ਕਰੀ ਜਾ ਰਹੇ ਆ। ਪਲੀਜ਼ ਮੈਨੂੰ
ਤੁਸੀਂ ਪੁਲਿਸ ਨੂੰ ਕਿਸੇ ਇਸ ਬਾਰੇ ਕੰਪਲੇਂਟ ਕੀਤੀ ਵੀ ਤੁਹਾਡੀ ਜਾਨ ਨੂੰ ਖਤਰਾ ਹੈ? ਤੁਸੀਂ ਕੀ ਡਿਮਾਂਡ ਕਰ ਰਹੇ ਹੋ ਪੁਲਿਸ ਤੋਂ?
ਮੈਂ ਹੁਣ ਇਹ ਡਿਮਾਂਡ ਕਰਦੀ ਪਈ ਹਾਂ ਕਿ ਪਲੀਜ਼ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਆਪਾਂ ਹਰ ਜਗ੍ਹਾ ਤੇ ਜਾਣਾ ਹੁੰਦਾ ਹੈ, ਇਹ ਚੀਜ਼ ਦੁਬਾਰਾ ਨਾ ਦੁਹਰਾਈ ਜਾਵੇ। ਉਹ ਜਿੱਦਾਂ ਉਹਨਾਂ ਨੇ ਮੈਨੂੰ ਕਿਹਾ ਕਿ ਟਾਰਗੇਟ ਕੀਤਾ ਹੈ, ਜਿੱਦਾਂ ਉਹ ਕੁੜੀ ਮਰ ਗਈ ਹੈ ਤੇ ਬਾਅਦ ਚੋਂ ਮੇਰਾ ਤੇ ਮੇਰੀ ਫੈਮਿਲੀ ਦਾ ਜੇ ਕੁਛ ਹੋ ਗਿਆ, ਇਹਨਾਂ ਨੇ ਮੇਰੀ ਫੈਮਿਲੀ ਨੂੰ ਵੀ ਸਿੱਧਾ ਟਾਰਗੇਟ ਕੀਤਾ, ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਇਹਦਾ ਜ਼ਿੰਮੇਵਾਰ ਫਿਰ ਸਰਕਾਰ ਹੀ ਹੋਏਗੀ।
ਤੁਹਾਨੂੰ ਕੋਈ ਥ੍ਰੈਟ, ਧਮਕੀ, ਕੋਈ ਕਾਲ ਆਈ ਹੈ?
ਮੈਨੂੰ ਕਾਲਸ ਬੜੀਆਂ ਆ ਰਹੀਆਂ ਸਵੇਰ ਦੀਆਂ, ਵੈਸੇ ਵੀ ਮੈਂ ਫੋਨ ਨਹੀਂ ਚੁੱਕਿਆ ਇੱਕ ਵਾਰੀ ਵੀ। ਬਸ ਮੈਨੂੰ ਉਹਨਾਂ ਨੇ ਇੰਸਟਾਗ੍ਰਾਮ ਤੇ ਆਪਣੀ ਆਈਡੀ ਤੇ ਪੋਸਟ ਕੀਤੀ ਹੈ, ਸ਼ਰੇਆਮ ਉਹਨਾਂ ਨੇ ਲਿਖ ਕੇ ਪਾਇਆ ਵਾ ਕਿ ਇਹਨਾਂ ਦੀ ਮਤਲਬ ਕਿ ਹੁਣ ਜਾਨ ਨੂੰ ਖਤਰਾ ਹੈਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਨੂੰ ਧਮਕੀ ਮਿਲ ਰਹੀ ਹੈ? ਤੇ ਜੇਕਰ ਕਿਤੇ ਕੋਈ ਨੁਕਸਾਨ ਹੁੰਦਾ ਫਿਰ ਕੀ ਕਹੋਗੇ?
ਬਸ ਇਹ ਸਾਰਾ ਜੇ ਨੁਕਸਾਨ ਹੋਏਗਾ ਸਾਡੇ, ਮੇਰਾ ਹੋਏਗਾ, ਮੇਰੀ ਫੈਮਿਲੀ ਦਾ ਹੋਏਗਾ, ਸਾਰੀ ਜ਼ਿੰਮੇਵਾਰ ਇਹ ਸਰਕਾਰ ਹੋਏਗੀ, ਕਿਉਂਕਿ ਬਚਾਉਣ ਵਾਲੀ ਵੀ ਸਰਕਾਰ ਹੀ ਹੈਗੀ ਹੈ ਤੇ ਮਾਰਨ ਵਾਲੀ ਵੀ ਸਰਕਾਰ ਹੀ ਹੈਗੀ ਹੈ।
ਬਿਲਕੁਲ, ਜਿਹੜੀ ਕਿ ਦੀਪਿਕਾ ਲੂਥਰਾ ਹੈ, ਇੰਸਟਾਗ੍ਰਾਮ ਇਨਫਲੂਐਂਸਰ ਹੈ, ਉਹਨਾਂ ਨੂੰ ਮਾਰਨ ਦੀ, ਜਾਨੋਂ ਮਾਰਨ ਦੀ ਜਿਹੜੀ ਕਿ ਉਹ ਧਮਕੀ ਦਿੱਤੀ ਗਈ ਹੈ। ਕਿਉਂਕਿ ਬੀਤੇ ਕੱਲ੍ਹ ਜੇ ਗੱਲ ਕਰੀਏ ਤਾਂ ਕਮਲ ਕੌਰ, ਜਿਹਨੂੰ ਕਿ ਭਾਬੀ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ, ਉਹਨਾਂ ਦੀ ਜਿਹੜੀ ਕਿ ਦਰਦਨਾਕ ਮੌਤ ਕੀਤੀ ਗਈ ਉੱਥੇ ਬਠਿੰਡੇ ਵਿਖੇ, ਉਹਨਾਂ ਦੀ ਲਾਸ਼ ਬਰਾਮਦ ਹੋਈ ਤੇ ਉਸ ਤੋਂ ਬਾਅਦ ਜਿਹੜੀ ਕਿ ਇਹਨਾਂ ਨੂੰ ਦੀਪਿਕਾ ਲੂਥਰਾ ਨੂੰ ਧਮਕੀ ਮਿਲੀ ਹੈ। ਔਰ ਦੀਪਿਕਾ ਲੂਥਰਾ ਨੇ ਆਖਿਆ ਵੀ ਉਹਨਾਂ ਦੀ ਜਾਨ ਮਾਲ ਦੀ ਜਿਹੜੀ ਰੱਖਿਆ ਹੈ ਉਹ ਕਰਨਾ ਸਰਕਾਰ ਦਾ ਤੇ ਪੁਲਿਸ ਦਾ ਫਰਜ਼ ਹੈ ਔਰ ਉਹਨਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਜਾ ਰਹੀ ਹੈ, ਉਹਨਾਂ ਸੁਰੱਖਿਆ ਦੀ ਮੰਗ ਵੀ ਜਿਹੜੀ ਕਿ ਉਹ ਜ਼ਰੂਰ ਕੀਤੀ ਜਾਵੇਗੀ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਦੀ ਕੋਈ ਵੀ ਜਿਹੜੀ ਕਿ ਹਾਨੀ ਨਾ ਹੋਵੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ। Influencer Deepika Luthra ਨੇ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਮੈਮ, ਕੀ ਕਹਿਣਾ ਹੈ, ਕਿਸ ਨੂੰ ਧਮਕੀਆਂ ਮਿਲ ਰਹੀਆਂ ਹੈ ਔਰ ਕੀ ਕਹਿਣਾ ਹੈ, ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਧਮਕੀ ਕਿੱਦਾਂ ਮਿਲੀ ਹੈ?
ਮੈਨੂੰ ਉਹਨਾਂ ਨੇ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਹਾਡਾ, ਉਹਨਾਂ ਨੇ ਮੈਨੂੰ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਸੀਂ ਮਤਲਬ ਕਿ ਐਦਾਂ ਦੀ ਵੀਡੀਓ ਪਾ ਰਹੇ, ਮਤਲਬ ਕਿ ਤੁਸੀਂ ਐਦਾਂ ਦਾ ਮਤਲਬ ਕਿ ਕਰ ਰਹੇ, ਤਾਂ ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇਸ ਵਾਰੀ ਦੂਸਰੀ ਵਾਰੀ ਤੁਹਾਡੀ ਲਾਸ਼ ਨਹੀਂ ਲੱਭਣੀ, ਮੇਰੇ ਵੱਲੋਂ ਲਾਸ਼ ਨਹੀਂ ਲੱਭਣੀ। ਤੇ ਇਹ ਨਾ ਸਮਝਣਾ ਕਿ ਪਾਰਕਿੰਗ ਇੱਕੋ ਜਗ੍ਹਾ ਹੈਗੀ, ਪਾਰਕਿੰਗ ਹਰ ਜਗ੍ਹਾ ਹੈਗੀ ਹੈ। ਉਹਨਾਂ ਨੇ ਆਹ ਚੀਜ਼ ਦੀ ਧਮਕੀ ਦਿੱਤੀ ਹੈ ਕਿ ਤੁਹਾਨੂੰ ਆਪਾਂ ਮਾਰ ਸਕਦੇ ਹਾਂ।
ਪਰ ਦੀਪਿਕਾ ਜੀ, ਗੱਲ ਹੋਈ ਕੀ, ਗੱਲ ਹੋਈ ਕੀ ਸੀ? ਕਿਉਂਕਿ ਪਹਿਲਾਂ ਵੀ ਵਿਵਾਦ ਹੋਇਆ ਸੀ, ਤੁਸੀਂ ਪਹਿਲਾਂ ਵੀ ਕਿਤੇ ਗਏ ਸੀ ਬੁਲਾਉਣ ਤੇ, ਕੀ ਗੱਲ ਹੋਈ ਸੀ?
ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਮਾਫੀਆਂ ਮੰਗੀਆਂ, ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਸੋਰੀ ਮੰਗੀ, ਹਰ ਜਗ੍ਹਾ ਮਾਫੀਆਂ ਮੰਗੀਆਂ, ਪਰ ਇਹ ਸਮਝਦੇ ਨਹੀਂ ਪਏ। ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ, ਉੱਤੋਂ ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ ਕਹਿ ਕੇ ਉੱਤੋਂ 7-8 ਜਾਣੇ ਨਿਹੰਗ ਜੀ ਆ ਗਏ। ਇਹਨਾਂ ਨੇ ਸਾਨੂੰ ਧੋਖੇ ਨਾਲ ਉੱਥੇ ਬੁਲਾਇਆ, ਇਹ ਵੀ ਨਹੀਂ ਕਿਹਾ ਕਿ ਪ੍ਰਮੋਸ਼ਨਾਂ ਦੀ, ਇਹਨਾਂ ਨੇ ਕਿਹਾ ਹੀ ਕਿ ਆਪਾਂ ਪ੍ਰਮੋਸ਼ਨ ਕਰਾਣੀ ਹੈ ਫੋਨਾਂ ਦੀ, 2000 ਰੁਪਇਆ ਅਕਾਊਂਟ 'ਚ ਪਾ ਦਿੱਤਾ ਤੇ ਇਹਨਾਂ ਨੇ ਉੱਥੇ ਸੱਦ ਲਿਆ ਸਾਨੂੰ। ਪਹਿਲਾਂ ਮੋਗੇ ਦਾ ਕਹਿ ਕੇ, ਫਿਰ ਸਵੇਰੇ ਫੋਨ ਆਇਆ ਕਿ ਤਰਨ ਤਾਰਨ ਚਿੱਤੇ ਕਲਾਂ ਪਿੰਡ ਆ ਜਾਓ, ਤੇ ਆਪਾਂ ਉੱਥੇ ਚਲੇ ਗਏ। ਗੱਡੀ ਸਾਡੀ ਰੋਕ ਲਈ, ਗੱਡੀ 'ਚੋਂ ਸਾਨੂੰ ਜ਼ਬਰਦਸਤੀ ਕੱਢ ਲਿੱਤਾ ਬਾਹਰ। ਜੋ ਜੋ ਇਸ ਕੁੜੀ ਨਾਲ ਹੋਇਆ ਸੀ ਮੈਨੂੰ ਇਹ ਨਹੀਂ ਪਤਾ, ਬਸ ਉਹੋ ਜਿਹਾ ਹੀ ਮੇਰੇ ਨਾਲ ਕੁਝ ਹੋਇਆ ਸੀ। ਤੇ ਮੈਂ ਉਹ ਚੀਜ਼ ਨੂੰ ਮੈਂ ਪੁਲਿਸ ਕੋਲ ਗਈ ਸੀਗੀ, ਪਰ ਪੁਲਿਸ ਨੇ ਮੇਰੀ ਨਹੀਂ ਮੰਨੀ। ਇਹਨਾਂ ਨੇ ਮੇਰੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲਿੱਤੀਆਂ। ਇਹਨਾਂ ਨੇ ਮੇਰੇ ਕੋਲ ਉਦਣ ਮੇਰੇ ਤੋਂ ਕਾਰ ਦੀ ਚਾਬੀ ਖੋਹ ਲਿੱਤੀ ਇਹਨਾਂ ਨੇ ਮੇਰੇ।
ਸਵਾਲ ਤੇ ਇਹੀ ਨਾ, ਤੁਸੀਂ ਵੀਡੀਓ ਡਿਲੀਟ ਕਰਤੀ ਉਹਨਾਂ ਦੇ ਕਹਿਣ ਤੇ, ਹੁਣ ਉਸ ਤੋਂ ਬਾਅਦ ਫਿਰ ਕੀ ਹੋਇਆ ਐਸਾ ਕਿ ਤੁਹਾਨੂੰ ਫਿਰ ਮੁੜ ਤੋਂ ਧਮਕੀਆਂ ਲੱਗਣ ਲੱਗ ਪਈਆਂ?
ਇਹ ਉਹਨਾਂ ਨੂੰ ਹੀ ਪਤਾ ਹੈ, ਮੈਨੂੰ ਇਹ ਨਹੀਂ ਪਤਾ ਮੈਨੂੰ ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਹੈ, ਕਿਉਂ ਕੀਤਾ ਜਾ ਰਿਹਾ ਹੈ। ਜਾਂ ਤੇ ਇਹ ਆਪਣੀ ਫੇਮ ਚਾਹੁੰਦੇ ਆ ਜਾਂ ਤੇ ਪਤਾ ਨਹੀਂ ਕੀ ਚਾਹੁੰਦੇ ਆ। ਬਸ ਮੈਂ ਆਹੀ ਕਹਿਣਾ ਚਾਹਾਂਗੀ, ਮੈਂ ਆਹ ਚੀਜ਼ 'ਚ ਨਹੀਂ ਪੈਣਾ ਚਾਹੁੰਦੀ।
ਕਮਲ ਭਾਬੀ ਦੀ ਖਬਰ ਤੁਹਾਨੂੰ
ਜਦੋਂ ਕਮਲ ਕੌਰ ਦੀ ਜਦੋਂ ਤੁਹਾਡੇ ਹੁੰਦੇ ਬਠਿੰਡੇ ਵਿੱਚ ਹੁੰਦਾ ਵਾ ਕਤਲ ਹੁੰਦਾ, ਉਸ ਤੋਂ ਬਾਅਦ ਫਿਰ ਕਿੰਨੀ ਕੁ ਸਹਿਮਤ ਤੁਹਾਡੇ ਤੇ?
ਬਹੁਤ ਜ਼ਿਆਦੀ। ਇਹਨਾਂ ਦੀ ਮੈਨੂੰ ਸਵੇਰੇ ਖਬਰ ਪਤਾ ਲੱਗੀ ਹੈ ਕਿ ਇਹਨਾਂ ਦਾ ਕੁਝ ਹੋ ਗਿਆ, ਪਰ ਮੈਂ ਉਹਨਾਂ ਨੂੰ ਚੰਗੀ ਤਰੀਕੇ ਨਾਲ ਨਹੀਂ ਜਾਣਦੀ, ਉਹਨਾਂ ਦੀ ਵੀਡੀਓ ਹੀ ਦੇਖਦੀ ਸੀ। ਪਰ ਮੈਨੂੰ ਇਹ ਪਤਾ ਲੱਗਾ ਕਿ ਜਦੋਂ ਮਹਿਰੋਂ ਸਾਹਿਬ ਨੇ ਜਦੋਂ ਕਿਹਾ ਕਿ ਤੁਸੀਂ, ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਪਹਿਲਾਂ ਉਹਦੀ ਤਾਂ ਲਾਸ਼ ਲੱਭ ਗਈ ਹੈ ਤੇ ਇਸ ਵਾਰੀ ਤੇਰੀ ਲਾਸ਼ ਨਹੀਂ ਲੱਭਣੀ ਹੈ, ਤੇ ਤੂੰ ਹੁਣ ਤੂੰ ਬਚ ਜਾ। ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕੀਤਾ ਸਿੱਧਾ ਤੇ ਮੈਨੂੰ ਵੀ ਕੀਤਾ। ਤੇ
ਕਿੰਨਾ ਕਿੰਨਾ ਕੁ ਹੁੰਦਾ ਜਦੋਂ ਐਸੀ ਧਮਕੀ ਮਿਲਦੀ ਹੈ, ਫਿਰ ਕਿੰਨਾ ਕੁ ਸਹਿਮ ਹੁੰਦਾ ਹੈ ਪਰਿਵਾਰ ਵਿੱਚ ਵੀ, ਤੁਹਾਡੇ ਵਿੱਚ ਵੀ?
ਕਿ ਘਰ ਦੇ ਸਾਰੇ ਕਹਿ ਰਹੇ ਨੇ ਇੰਨਾ ਜ਼ਿਆਦਾ ਸਹਿਮ ਹੈ ਕਿ ਤੁਸੀਂ ਤੁਸੀਂ ਕਿਤੇ ਵੀ ਨਾ ਜਾਓ। ਅਸੀਂ ਮੇਰੇ ਇੱਥੋਂ ਤੱਕ ਮੇਰੇ ਫਾਦਰ ਸਾਹਿਬ ਕੰਮ ਤੇ ਨਹੀਂ ਜਾਣ ਡੇ, ਮੇਰੇ ਕਰਕੇ ਮੇਰੇ ਨਾਲ ਰਹਿ ਰਹੇ ਨੇ। ਉਹ ਕਹਿੰਦੇ ਨੇ ਕਿ ਆਪਾਂ ਇੱਥੋਂ ਚਲੇ ਹੀ ਜਾਈਏ।
ਪਰ ਤੁਹਾਨੂੰ ਪੰਜਾਬ ਦਾ ਕਲਚਰ ਪਤਾ ਹੈ ਨਾ, ਪੰਜਾਬ ਦੇ ਕਲਚਰ ਵਿੱਚ ਕਿਹੜੀ ਕਿਹੜੀ ਚੀਜ਼ ਜਿਹੜੀ ਕਿ ਚੰਗੀ ਲੱਗਦੀ ਲੋਕਾਂ ਨੂੰ, ਨਹੀਂ ਲੱਗਦੀ, ਹੈ ਨਾ? ਤੇ ਇਤਰਾਜ਼ ਹੋ ਕਿ ਫਿਰ ਕਿਉਂ ਵੀਡੀਓ ਪਾਈਆਂ ਜਾਂਦੀਆਂ?
ਆਪਾਂ ਉਹ ਚੀਜ਼ ਪਹਿਲਾਂ ਵੀਡੀਓ ਪਾਤੀ ਅਣਜਾਣੇ 'ਚ ਕਿ ਜੋ ਲੋਕਾਂ ਦੇ ਮਗਰ ਲੱਗ ਕੇ ਵੀਡੀਓ ਪਾ ਦੇਣੀ, ਕਿਸੇ ਦੇ ਕਹਿਣੇ ਤੇ ਕਹਿਤਾ ਇਹ ਵੀਡੀਓ ਚੱਲਣੀ ਬੜੀ ਆ, ਐਦਾਂ ਹੋਣੀ ਆ। ਉਦੋਂ ਮੇਰਾ ਨਵਾਂ ਨਵਾਂ ਸਟਾਰਟ ਹੋਇਆ ਸੀ, ਸਟਾਰਟਅਪ ਕੀਤਾ ਸੀ ਪ੍ਰਮੋਸ਼ਨ ਕਰਨਾ।
ਸਟਾਰਟਅਪ ਕੀਤਾ ਸੀ ਤੁਸੀਂ?
ਹਾਂਜੀ, ਤੇ ਮੈਂ ਹਾਂਜੀ, ਤੇ ਮੈਂ ਇਹਨਾਂ ਨੂੰ, ਮਹਿਰੋ ਸਾਹਿਬ ਨੂੰ ਇਹੀ ਗੱਲ ਕਹੀ ਕਿ ਮੈਨੂੰ ਉਹ ਚੀਜ਼ ਦਾ ਨਹੀਂ ਪਤਾ ਸੀ।
ਤੇ ਫਿਰ ਉਹਦੇ ਪੈਸੇ ਵੀ ਮਿਲਦੇ ਸੀ?
ਕਹਿੰਦੇ ਫਿਰ ਵੀਡੀਓ ਡਿਲੀਟ ਕਰ ਦਿਓ। ਮੈਂ ਕਿਹਾ ਕਰ ਦੋ। ਉਹਨਾਂ ਨੇ ਫੋਨ ਵੜ ਕੇ ਵੀਡੀਓ ਡਿਲੀਟ ਕਰਤੀਆਂ, ਪਰ ਹੁਣ ਮੈਨੂੰ ਸ਼ਰੇਆਮ ਧਮਕੀ ਦੇਂਦੇ ਮਾਰਨ ਦੀ। ਐਦਾਂ ਕਿਉਂ ਦੇ ਰਹੇ ਆ? ਪੁਲਿਸ ਥਾਣੇ ਜਾ ਕੇ ਇਹਨਾਂ ਨੇ ਲਿਖਤੀ ਰੂਪ 'ਚ ਮੇਰੇ ਕੋਲ ਸਾਈਨ ਕੀਤੇ ਹੋਏ ਆ, ਮੈਂ ਮਾਫੀ ਮੰਗੀ ਹੋਈ ਹੈ ਕਿ ਉਹ ਵੀਡੀਓ ਨਹੀਂ ਮੇਰੇ ਪੇਜ ਤੇ ਮਿਲੇਗੀ। ਸਾਈਬਰ ਕ੍ਰਾਈਮ ਵਾਲਿਆਂ ਨੇ ਵੀਡੀਓ ਮੇਰੇ ਆਈਡੀ ਚੈੱਕ ਕੀਤੀ ਕਿ ਤੁਹਾਡੀ ਉਹ ਵੀਡੀਓ ਹੁਣ ਨਹੀਂ ਹੈਗੀ। ਉਹਨਾਂ ਨੇ ਖੁਦ ਚੈੱਕ ਕੀਤੀ ਹੈ। ਤੇ ਇਹ ਪਤਾ ਨਹੀਂ ਕਿਉਂ ਦੁਬਾਰਾ ਮੈਨੂੰ ਇਹ ਚੀਜ਼ ਟਾਰਗੇਟ ਕਰੀ ਜਾ ਰਹੇ ਆ। ਪਲੀਜ਼ ਮੈਨੂੰ
ਤੇ ਤੁਸੀਂ ਪੁਲਿਸ ਨੂੰ ਕਿਸੇ ਇਸ ਬਾਰੇ ਕੰਪਲੇਂਟ ਕੀਤੀ ਵੀ ਤੁਹਾਡੀ ਜਾਨ ਨੂੰ ਖਤਰਾ ਹੈ? ਤੁਸੀਂ ਕੀ ਡਿਮਾਂਡ ਕਰ ਰਹੇ ਹੋ ਪੁਲਿਸ ਤੋਂ?
ਮੈਂ ਹੁਣ ਇਹ ਡਿਮਾਂਡ ਕਰਦੀ ਪਈ ਹਾਂ ਕਿ ਪਲੀਜ਼ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਆਪਾਂ ਹਰ ਜਗ੍ਹਾ ਤੇ ਜਾਣਾ ਹੁੰਦਾ, ਇਹ ਚੀਜ਼ ਦੁਬਾਰਾ ਨਾ ਦੁਹਰਾਈ ਜਾਵੇ। ਉਹ ਜਿੱਦਾਂ ਉਹਨਾਂ ਨੇ ਮੈਨੂੰ ਕਿਹਾ ਕਿ ਟਾਰਗੇਟ ਕੀਤਾ, ਜਿੱਦਾਂ ਉਹ ਕੁੜੀ ਮਰ ਗਈ ਹੈ ਤੇ ਬਾਅਦ ਚੋਂ ਮੇਰਾ ਤੇ ਮੇਰੀ ਫੈਮਿਲੀ ਦਾ ਜੇ ਕੁਛ ਹੋ ਗਿਆ, ਇਹਨਾਂ ਨੇ ਮੇਰੀ ਫੈਮਿਲੀ ਨੂੰ ਵੀ ਸਿੱਧਾ ਟਾਰਗੇਟ ਕੀਤਾ, ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਇਹਦਾ ਜ਼ਿੰਮੇਵਾਰ ਫਿਰ ਸਰਕਾਰ ਹੀ ਹੋਏਗੀ।
ਤੁਹਾਨੂੰ ਕੋਈ ਥ੍ਰੈਟ, ਧਮਕੀ, ਕੋਈ ਕਾਲ ਆਈ ਹੈ?
ਮੈਨੂੰ ਕਾਲਸ ਬੜੀਆਂ ਆ ਰਹੀਆਂ ਸਵੇਰ ਦੀਆਂ, ਵੈਸੇ ਵੀ ਮੈਂ ਫੋਨ ਨਹੀਂ ਚੁੱਕਿਆ ਇੱਕ ਵਾਰੀ ਵੀ। ਬਸ ਮੈਨੂੰ ਉਹਨਾਂ ਨੇ ਇੰਸਟਾਗ੍ਰਾਮ ਤੇ ਆਪਣੀ ਆਈਡੀ ਤੇ ਪੋਸਟ ਕੀਤੀ ਹੈ, ਸ਼ਰੇਆਮ ਉਹਨਾਂ ਨੇ ਲਿਖ ਕੇ ਪਾਇਆ ਵਾ ਕਿ ਇਹ ਇਹਨਾਂ ਦੀ ਮਤਲਬ ਕਿ ਹੁਣ ਜਾਨ ਨੂੰ ਖਤਰਾ ਹੈਗਾ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਨੂੰ ਧਮਕੀ ਮਿਲ ਰਹੀ ਹੈ? ਤੇ ਜੇਕਰ ਕਿਤੇ ਕੋਈ ਨੁਕਸਾਨ ਹੁੰਦਾ ਫਿਰ ਕੀ ਕਹੋਗੇ?
ਬਸ ਇਹ ਸਾਰਾ ਜੇ ਨੁਕਸਾਨ ਹੋਏਗਾ ਸਾਡੇ, ਮੇਰਾ ਹੋਏਗਾ, ਮੇਰੀ ਫੈਮਿਲੀ ਦਾ ਹੋਏਗਾ, ਸਾਰੀ ਜ਼ਿੰਮੇਵਾਰ ਇਹ ਸਰਕਾਰ ਹੋਏਗੀ, ਕਿਉਂਕਿ ਬਚਾਉਣ ਵਾਲੀ ਵੀ ਸਰਕਾਰ ਹੀ ਹੈਗੀ ਹੈ ਤੇ ਮਾਰਨ ਵਾਲੀ ਵੀ ਸਰਕਾਰ ਹੀ ਹੈਗੀ ਹੈ।
ਬਿਲਕੁਲ, ਜਿਹੜੀ ਕਿ ਦੀਪਿਕਾ ਲੂਥਰਾ ਹੈ, ਇੰਸਟਾਗ੍ਰਾਮ ਇਨਫਲੂਐਂਸਰ ਹੈ, ਉਹਨਾਂ ਨੂੰ ਮਾਰਨ ਦੀ, ਜਾਨੋਂ ਮਾਰਨ ਦੀ ਜਿਹੜੀ ਕਿ ਉਹ ਧਮਕੀ ਦਿੱਤੀ ਗਈ ਹੈ। ਕਿਉਂਕਿ ਬੀਤੇ ਕੱਲ੍ਹ ਜੇ ਗੱਲ ਕਰੀਏ ਤਾਂ ਕਮਲ ਕੌਰ, ਜਿਹਨੂੰ ਕਿ ਭਾਬੀ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ, ਉਹਨਾਂ ਦੀ ਜਿਹੜੀ ਕਿ ਦਰਦਨਾਕ ਮੌਤ ਕੀਤੀ ਗਈ ਉੱਥੇ ਬਠਿੰਡੇ ਵਿਖੇ, ਉਹਨਾਂ ਦੀ ਲਾਸ਼ ਬਰਾਮਦ ਹੋਈ ਤੇ ਉਸ ਤੋਂ ਬਾਅਦ ਜਿਹੜੀ ਕਿ ਇਹਨਾਂ ਨੂੰ, ਦੀਪਿਕਾ ਲੂਥਰਾ ਨੂੰ ਧਮਕੀ ਮਿਲੀ ਹੈ। ਔਰ ਦੀਪਿਕਾ ਲੂਥਰਾ ਨੇ ਆਖਿਆ ਵੀ ਉਹਨਾਂ ਦੀ ਜਾਨ ਮਾਲ ਦੀ ਜਿਹੜੀ ਰੱਖਿਆ ਹੈ ਉਹ ਕਰਨਾ ਸਰਕਾਰ ਦਾ ਤੇ ਪੁਲਿਸ ਦਾ ਫਰਜ਼ ਹੈ, ਔਰ ਉਹਨਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਜਾ ਰਹੀ ਹੈ, ਉਹਨਾਂ ਸੁਰੱਖਿਆ ਦੀ ਮੰਗ ਵੀ ਜਿਹੜੀ ਕਿ ਉਹ ਜ਼ਰੂਰ ਕੀਤੀ ਜਾਵੇਗੀ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਦੀ ਕੋਈ ਵੀ ਜਿਹੜੀ ਕਿ ਹਾਨੀ ਨਾ ਹੋਵੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ। ਇਨਫਲੂਐਂਸਰ ਦੀਪਿਕਾ ਲੂਥਰਾ ਨੇ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਮੈਮ, ਕੀ ਕਹਿਣਾ ਹੈ, ਕਿਸੇ ਨੂੰ ਧਮਕੀਆਂ ਮਿਲ ਰਹੀਆਂ ਹੈ ਔਰ ਕੀ ਕਹਿਣਾ ਹੈ, ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਧਮਕੀ ਕਿੱਦਾਂ ਮਿਲੀ ਹੈ?
ਮੈਨੂੰ ਉਹਨਾਂ ਨੇ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਹਾਡਾ, ਉਹਨਾਂ ਨੇ ਮੈਨੂੰ ਇੰਸਟਾ ਆਈਡੀ ਤੇ ਟੈਗ ਕੀਤਾ ਸੀਗਾ ਕਿ ਤੁਸੀਂ ਮਤਲਬ ਕਿ ਐਦਾਂ ਦੀ ਵੀਡੀਓ ਪਾ ਰਹੇ, ਮਤਲਬ ਕਿ ਤੁਸੀਂ ਐਦਾਂ ਦਾ ਮਤਲਬ ਕਿ ਕਰ ਰਹੇ, ਤਾਂ ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ, ਇੱਕ ਵਾਰੀ ਤਾਂ ਲਾਸ਼ ਲੱਭ ਗਈ ਹੈ ਇਸ ਵਾਰੀ, ਦੂਸਰੀ ਵਾਰੀ ਤੁਹਾਡੀ ਲਾਸ਼ ਨਹੀਂ ਲੱਭਣੀ, ਮੇਰੇ ਵੱਲੋਂ ਲਾਸ਼ ਨਹੀਂ ਲੱਭਣੀ। ਤੇ ਇਹ ਨਾ ਸਮਝਣਾ ਕਿ ਪਾਰਕਿੰਗ ਇੱਕੋ ਜਗ੍ਹਾ ਹੈਗੀ, ਪਾਰਕਿੰਗ ਹਰ ਜਗ੍ਹਾ ਹੈਗੀ ਹੈ। ਉਹਨਾਂ ਨੇ ਆਹ ਚੀਜ਼ ਦੀ ਧਮਕੀ ਦਿੱਤੀ ਹੈ ਕਿ ਤੁਹਾਨੂੰ ਆਪਾਂ ਮਾਰ ਸਕਦੇ ਹਾਂ।
ਪਰ ਦੀਪਿਕਾ ਜੀ, ਗੱਲ ਹੋਈ ਕੀ ਸੀ? ਕਿਉਂਕਿ ਪਹਿਲਾਂ ਵੀ ਵਿਵਾਦ ਹੋਇਆ ਸੀ, ਤੁਸੀਂ ਪਹਿਲਾਂ ਵੀ ਕਿਤੇ ਗਏ ਸੀ ਬੁਲਾਉਣ ਤੇ, ਕੀ ਗੱਲ ਹੋਈ ਸੀ?
ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਮਾਫੀਆਂ ਮੰਗੀਆਂ, ਇਹਨਾਂ ਦੇ ਕਹਿਣ ਤੇ ਆਪਾਂ ਹਰ ਜਗ੍ਹਾ ਸੋਰੀ ਮੰਗੀ, ਹਰ ਜਗ੍ਹਾ ਮਾਫੀਆਂ ਮੰਗੀਆਂ, ਪਰ ਇਹ ਸਮਝਦੇ ਨਹੀਂ ਪਏ। ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ, ਉੱਤੋਂ ਉੱਤੋਂ ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ ਕਹਿ ਕੇ ਉੱਤੋਂ 7-8 ਜਾਣੇ ਨਿਹੰਗ ਜੀ ਆ ਗਏ। ਇਹਨਾਂ ਨੇ ਸਾਨੂੰ ਧੋਖੇ ਨਾਲ ਉੱਥੇ ਬੁਲਾਇਆ। ਇਹ ਵੀ ਨਹੀਂ ਕਿਹਾ ਕਿ ਪ੍ਰਮੋਸ਼ਨਾਂ ਦੀ, ਇਹਨਾਂ ਨੇ ਕਿਹਾ ਹੀ ਕਿ ਆਪਾਂ ਪ੍ਰਮੋਸ਼ਨ ਕਰਾਣੀ ਹੈ ਫੋਨਾਂ ਦੀ, 2000 ਰੁਪਇਆ ਅਕਾਊਂਟ 'ਚ ਪਾ ਦਿੱਤਾ ਤੇ ਇਹਨਾਂ ਨੇ ਉੱਥੇ ਸੱਦ ਲਿਆ ਸਾਨੂੰ। ਪਹਿਲਾਂ ਮੋਗੇ ਦਾ ਕਹਿ ਕੇ, ਫਿਰ ਸਵੇਰੇ ਫੋਨ ਆਇਆ ਤੁਸੀਂ ਤਰਨਤਾਰਨ ਚਿੱਤਕਲਾ ਪਿੰਡ ਆ ਜਾਓ, ਤੇ ਆਪਾਂ ਉੱਥੇ ਚਲੇ ਗਏ। ਗੱਡੀ ਸਾਡੀ ਰੋਕ ਲਈ, ਗੱਡੀ ਤੋਂ ਸਾਨੂੰ ਜ਼ਬਰਦਸਤੀ ਕੱਢ ਲਿੱਤਾ ਬਾਹਰ। ਜੋ ਜੋ ਇਸ ਕੁੜੀ ਨਾਲ ਹੋਇਆ ਸੀ, ਮੈਨੂੰ ਇਹ ਨਹੀਂ ਪਤਾ, ਬਸ ਉਹੋ ਜਿਹਾ ਹੀ ਮੇਰੇ ਨਾਲ ਕੁਝ ਹੋਇਆ ਸੀ। ਤੇ ਮੈਂ ਉਹ ਚੀਜ਼ ਨੂੰ ਮੈਂ ਪੁਲਿਸ ਕੋਲ ਗਈ ਸੀਗੀ, ਪਰ ਪੁਲਿਸ ਨੇ ਮੇਰੀ ਨਹੀਂ ਮੰਨੀ। ਇਹਨਾਂ ਨੇ ਮੇਰੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲਿੱਤੀਆਂ। ਇਹਨਾਂ ਨੇ ਮੇਰੇ ਕੋਲ ਉਦਣ ਉਦਣ।